ਤੇ ਐਮੀ ਵਿਰਕ ਤੇ ਗਿੱਪੀ ਦੀ ਲੜਾਈ ਇੰਨੀ ਹੋਈ ਹੈ।
ਸੌ ਪਰਸੈਂਟ ਬਕਵਾਸ ਸੀ।
ਅੱਗ ਹੁੰਦੀ ਹੈ ਤਾਂ ਹੀ ਧੂਆਂ ਹੁੰਦਾ ਹੈ।
ਇਹ ਤਾਂ ਧੂਆਂ ਵੀ ਤੇਰਾ ਹੀ ਪਾਇਆ ਹੈ।
ਹੁਣ ਆਹ ਲੜੇ ਆ, ਤੁਸੀਂ ਐਜ਼ ਅ ਡਾਇਰੈਕਟਰ ਛੁਪਾ ਰਹੇ ਹੋ, ਉਹ ਗੱਲ ਅਲੱਗ ਹੈ, ਵਰਨਾ ਅੱਜ ਗਿੱਪੀ ਇੱਧਰ ਕਿਉਂ ਨਹੀਂ ਆ?
ਹਾਂ ਹੂੰ
ਸਰਗੁਣ ਆਈ ਸੀ ਛੁਡਾਉਣ, ਤਿੰਨ ਚਾਰ ਚਪੇੜਾਂ ਇਹਦੀ ਵੱਜੀਆਂ ਵਿੱਚ।
ਤੇ ਨਿਮਰਤ ਤਾਂ ਜਦ ਮੈਂ ਕਹਿੰਦਾ ਇਸ ਵਾਰ ਤਾਂ ਨਿਮਰਤ ਸਿੱਧੀ ਹੋ ਗਈ, ਆ ਜਾਓ ਭੈਣ ਦਿਓ ਵੀਰੋ, ਹੈ ਨਾ?
ਵੀ ਇਹ ਹੈ ਇਦਾਂ ਦੀ ਐਕਚੁਅਲੀ ਜੇ ਮੀਸਣੀ ਜੀ।
ਅੰਦਰੋਂ ਅੰਦਰੋਂ ਤੁਹਾਨੂੰ ਇਹੀ ਕਹਿ ਰਹੀ ਹੈ ਫਿਲਹਾਲ ਕਿ ਪੁੱਛੋ ਭੈਣ ਦੇ ਵੀਰੋ।
ਤੂੰ ਆ ਜਾ ਤਾਂ ਪੁੱਛ ਸੀ। ਜ਼ਿੰਦਗੀ ਦਾ ਕੋਈ ਐਸਾ ਸੀਨ ਜਿਹੜਾ ਤੁਸੀਂ ਐਕਚੁਅਲੀ ਰੀਟੇਕ ਕਰਨਾ ਚਾਹੋਗੇ?
ਮੈਂ ਸਰਗੁਣ ਦਾ ਸੀਨ ਜਿਹੜਾ ਅੰਗਰੇਜ਼ ਫਿਲਮ ਦੇ ਵਿੱਚ, ਸੀਰੀਅਸ ਨੋਟ ਤੇ, ਅੰਗਰੇਜ਼ ਫਿਲਮ ਦੇ ਵਿੱਚ ਜਦੋਂ ਅੰਦਰ ਇਹ ਉਹਦੇ ਨਾਲ ਆਪਣਾ ਅਮਰਿੰਦਰ ਭਾਜੀ ਨਾਲ ਹੁੰਦੀ ਹੈ ਤੇ ਪਿੱਛੋਂ ਲਾਵਾਂ ਦੀ ਪਹਿਲੀ ਲਾਮ ਦਾ ਪਾਣੀ ਦਾ ਪਾਠ ਸ਼ੁਰੂ ਹੁੰਦਾ, ਓਏ ਹੋਏ ਹੋਏ ਹੋਏ, ਉਹ ਮੈਂ ਦੋ ਲੱਖ ਵਾਰ ਦੇਖ ਸਕਦਾ ਉਹ ਸੀਨ। ਕੁਛ ਹੋਰ ਦੱਸ ਦਿਓ ਤਾਂ ਮੈਂ ਵੈਸੇ ਦੱਸਣ ਲੱਗਾ।
ਓਮ ਸ਼ਾਂਤੀ ਓਮ ਚ ਨਹੀਂ ਉਹ ਆਂਦਾ, ਆਂਖੋਂ ਮੇ ਤੇਰੀ ਦੀਪਿਕਾ ਐਂ ਕਰਕੇ ਉਹ ਵਾਲਾ।
You want to do that? ਤੁਸੀਂ ਕਿਹੜਾ ਰੀਟੇਕ ਕਰਨਾ ਚਾਹੋਗੇ?
ਉਹ ਗਾਣਾ ਕਰੂੰਗੀ, ਕਾਟੇ ਨਹੀਂ ਕੱਟਤੇ ਇਹ ਦਿਨ ਇਹ ਰਾਤ, ਮੈਨੂੰ ਬਹੁਤ ਦਿਨਾਂ ਦਾ।
ਸ਼੍ਰੀਦੇਵੀ ਹੈ ਨਾ?
ਹਾਂ, I do anything that she has done.
Actually
Nimrat the playlist ਦਾ ਮੈਂ ਦੱਸ,
ਕਿਹੜਾ, ਕਿਹੜੇ ਵਾਲਾ ਦੱਸੋ?
ਦੱਸੋ ਦੱਸੋ।
ਮੇਘ ਮੇਰੇ ਇਹ ਲੱਕੀ ਲਿਪਸ, ਆਏ ਹਾਏ।
ਐ
ਜੇ ਤੁਸੀਂ ਟ੍ਰੈਫਿਕ ਪੁਲਿਸ ਆਫੀਸਰ ਹੁੰਦੇ, ਠੀਕ ਹੈ, ਤਾਂ ਸਭ ਤੋਂ ਪਹਿਲਾਂ ਚਲਾਨ ਕਿਸ ਦਾ ਕੱਟਦੇ ਤੇ ਕਿਉਂ?
ਆਪਣੇ ਕੱਟ ਲਾਣੇ ਪਹਿਲਾਂ ਤੇ ਆਪਣੇ।
ਕਿਉਂ?
ਸਰਗੁਣ, ਇਮੇਜਿਨ ਕਰ ਕਿੰਨੇ ਰੁਪਈਆਂ ਦੇ ਚਲਾਨ ਆਏ ਹੋਣਗੇ ਸਾਨੂੰ ਸਾਡੀਆਂ ਗੱਡੀਆਂ ਦੇ ਚੰਡੀਗੜ੍ਹ ਤੇ ਮੋਹਾਲੀ ਦੇ ਮਿਲਾ ਕੇ।
ਪਰ ਗੱਡੀ ਪਰ ਮਹੀਨਾ ਡੇਢ ਲੱਖ।
ਮਤਲਬ ਅਸੀਂ ਤਿੰਨ ਲੱਖ ਰੁਪਏ ਦੇ ਚਲਾਨ ਭਰੇ ਆ ਜੀ।
ਬੱਲੇ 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 ਬੱਲੇ। ਸੀਕ੍ਰੇਟ ਸਪਾਈ ਹੁੰਦੇ ਤਾਂ ਤੁਹਾਡਾ ਕੋਡ ਨੇਮ ਕੀ ਹੁੰਦਾ?
ਡੱਬੂ ਗੰਜਾ। ਮੈਨੂੰ ਕੋਈ ਨਾਮ ਨਹੀਂ ਆ।
ਇਹ ਮੈਨੂੰ ਉਂਝ ਹੀ ਕਿਸੇ ਨੇ ਗੋਲੀ ਮਾਰ ਦੇਣੀ ਨਾ ਸੁਣ ਕੇ।
ਜੇ ਤੁਸੀਂ ਇੱਕ ਪਿੰਡ ਦੀ ਪੰਚਾਇਤ ਦੇ ਸਰਪੰਚ ਹੁੰਦੇ ਤਾਂ ਸਭ ਤੋਂ ਪਹਿਲਾਂ ਕਿਹੜਾ ਰੂਲ ਬਣਾਉਂਦੇ?
ਬੱਤੀ ਨਹੀਂ ਚੋਰੀ ਕਰਨੀ।
ਓ ਨਾਈਸ।
ਆਏ ਹਾਏ,
ਜੇ ਤੁਸੀਂ ਚਾਹ ਵਾਲੀ ਰੇਹੜੀ ਲਗਾਈ ਹੁੰਦੀ ਤਾਂ ਉਹਦਾ ਨਾਂ ਕੀ ਹੁੰਦਾ?
ਨਿੰਮੋ ਚਾਹ ਵਾਲੀ।
ਬਹੁਤ ਵਧੀਆ।
ਸਰਗੁਣ ਦਾ ਮੂੰਹ ਵੇਖੀ।
ਉਹਨਾਂ ਲੱਗ ਜਾਣੀ ਆ।
ਸਕੂਲ ਦੇ ਅਗਰ ਤੁਸੀਂ ਪ੍ਰਿੰਸੀਪਲ ਹੁੰਦੇ ਤਾਂ ਸਭ ਤੋਂ ਵੀਅਰਡ ਰੂਲ ਕੀ ਹੁੰਦਾ ਤੁਹਾਡੇ ਸਕੂਲ ਦਾ?
ਮੇਰਾ ਸਕੂਲ ਤਾਂ ਬਹੁਤ ਕੂਲ ਹੋਣਾ ਸੀ।
ਅੱਛਾ, ਸਭ ਤੋਂ ਪਹਿਲਾਂ ਰੂਲ।
ਹਾਂ, ਮੈਨੂੰ ਸਕੂਲ ਦਾ ਪ੍ਰਿੰਸੀਪਲ ਬਣਾ ਸਕਦੇ ਹੋ ਐਮੀ।
ਮੈਡਮ ਨੇ ਨੱਚੀ ਜਾਣਾ ਸੀ।
ਉਹ ਮੈਡਮ ਦੇ ਰੀਲਾਂ ਬਣਾਈ ਜਾਣਾ, ਨੱਚੀ ਜਾਣਾ, ਪ੍ਰਿੰਸੀਪਲ ਨੱਚ ਰਹੀ ਆ ਉੱਤੇ।
ਤੇ ਤੁਹਾਡੀ ਦੋਹਾਂ ਦੀ ਕੀ ਚੁਗਲੀਆਂ ਚੱਲਦੀਆਂ ਨੇ ਬਾਈ ਦਾ ਵੇ, ਸੱਚੀ ਦੱਸੋ ਮੈਨੂੰ।
ਹੋਰ ਕੀ ਹੁੰਦਾ? ਕੀ ਕਿਹਾ ਤੂੰ ਮੈਨੂੰ ਦੱਸ।
ਕਹਿੰਦੀ ਭਜਾਉਂਦੇ ਬਹੁਤ
ਭਜਾਉਂਦੇ ਬਹੁਤ, ਉਧਰ ਵੀ ਇੰਟਰਵਿਊ 'ਚ
ਮੈਂ ਬੱਚਾ ਭਜਾ
But we wish the best.
ਬੱਚਾ ਭਜਾਤਾ ਸੀ।
ਉਹ ਸੱਚੀ ਮੈਂ ਸੁਣਨਾ ਚਾਹਨਾ ਲਾਈਵ ਮੈਂ।
ਨਹੀਂ ਨਹੀਂ, ਉਹ ਨਹੀਂ ਮੈਂ ਬੋਲਣਾ।
ਯਾਰ ਬੋਲਦੀ ਨਹੀਂ ਨਿਮਰਤ ਨੇ, ਇਹਨੂੰ ਕਦੇ ਡਾਇਲੌਗ ਨਹੀਂ ਬੋਲਿਆ।
ਆ। ਮੜਾ ਜਿਹਾ ਕੱਟੋਗਾ ਤਾਂ ਦੱਸ ਦਿੰਦੀ ਬੋਲ ਕੇ।
ਵੇ ਜ਼ਿੰਮੇਵਾਰ।
ਵਾਰੀ ਚੱਕ ਮੁੰਡਿਆ, ਸਾਡੇ ਦਿਲ ਵਿੱਚ ਉੱਠਿਆ ਵਰੋਲਾ ਵੇ, ਜ਼ਿੰਮੇਵਾਰੀ ਚੱਕ ਮੁੰਡਿਆ।
ਦਿਲ ਵਿੱਚੋਂ ਉੱਠਿਆ ਵਰੋਲਾ, ਜ਼ਿੰਮੇਵਾਰੀ ਚੱਕ ਮੁੰਡਿਆ।
ਸਤਿ ਸ਼੍ਰੀ ਅਕਾਲ ਜੀ, ਮੈਂ bhavneet kaushal, ਤੁਸੀਂ ਵੇਖ ਰਹੇ ਹੋ A B P Sanjha। ਦੋ ਕੁੜੀਆਂ ਅੱਜ ਮੇਰੇ ਨਾਲ ਨੇ ਜਿਹੜੀ ਮੇਰੇ ਸੁਪਨਿਆਂ ਦੇ ਵਿੱਚ ਆਉਂਦੀਆਂ ਨੇ ਅੱਜ ਕੱਲ, ਮੈਂ ਨੱਚਦੀ ਨੱਚਦੀ ਕਰਦੀਆਂ ਤੇ ਇੱਥੇ ਇਹਨਾਂ ਦੀ ਗੱਲਾਂ ਨਹੀਂ ਮੁੱਕਦੀਆਂ, ਤੇ ਨਾਲ ਇਸ ਵਕਤ ਉਹਨਾਂ ਦੇ ਮੌਜੂਦ ਨੇ one and only Ammy Virk ਤੇ ਨਾਲ ਮਨਦੀਪ ਜੀ, ਤੇ ਲੈ ਕੇ ਆ ਰਹੇ ਨੇ ਸਾਰੇ Sarbala ji. Welcome to A B P guys, ਕੀ ਹਾਲ ਚਾਲ ਸਾਰਿਆਂ ਦਾ?
ਹੈਲੋ ਜੀ, ਸਤਿ ਸ਼੍ਰੀ ਅਕਾਲ।
ਜਿੰਦਾਬਾਦ।
ਆਹ ਦੇਖੋ, ਇਹਨੇ ਮੈਂ ਤੁਸੀਂ ਸੁਣੀ ਗੱਲ ਜਿਹੜੀ ਮੈਂ ਕਹੀ ਸ਼ੁਰੂਆਤ ਦੇ ਵਿੱਚ, ਤੁਹਾਨੂੰ ਆਪਣੀਆਂ ਗੱਲਾਂ ਤੋਂ ਵੇਲ ਹੋਵੇ ਤਾਂ ਕਿਸੇ ਦੀ ਗੱਲ ਸੁਣਨ। ਮੈਂ ਕਿਹਾ ਅੱਜ ਕੱਲ ਅੱਧੇ ਪੰਜਾਬ ਦੇ ਸੁਪਨੇ ਦੇ ਵਿੱਚ ਇਹ ਦੋਹੇ ਆਉਂਦੀਆਂ ਨੇ, ਮੈਂ ਨੱਚਦੀ ਨੱਚਦੀ ਕਰਦੀਆਂ, ਹੈ ਨਾ? ਹਜੇ ਤੱਕ ਉਹ ਫੀਵਰ ਹੈਗਾ।
ਵੈਸੇ ਮੈਂ ਇੱਕ ਹਿਸਾਬ ਲਾਇਆ ਦੇਖੋ ਭਵਨੀਤ ਦਾ, ਪਹਿਲਾਂ ਨਾ ਜਦੋਂ ਪਿਛਲੀ ਫਿਲਮ 'ਚ ਆਏ ਜਾਂ ਉਦੋਂ ਪਿਛਲੀ ਫਿਲਮ 'ਚ ਨਾ ਏਡੀ ਏਡੀਆਂ ਸਿਫਤਾਂ ਕਰਦਾ ਸੀ, ਹੁਣ ਆਪਾਂ ਰੋਜ਼ ਆਉਂਦੇ ਆ ਇਹਦੇ ਕੋਲੇ, ਕਿੱਡੀ ਇੰਟਰੋਡਕਸ਼ਨ ਕਿਵੇਂ ਦਿੱਤੀ ਹੈ ਨਾ, one and only Ammy Virk, let's go ਅੱਗੇ ਨਾਲ ਮਨਦੀਪ ਜੀ, ਇਹ ਉਹ ਇੰਟਰੋਡਕਸ਼ਨ ਵੀ ਓਡੀ ਐਡੀ ਕੁ ਰਹਿ ਗਈ ਹੈ ਨਾ ਆਪਣੀ ਸਾਰਿਆਂ ਦੀ।
ਹਾਂ, ਓਏ ਮੈਂ ਹਮੇ ਲੈ ਹੱਦ ਹੋ ਗਈ ਭਾਜੀ ਯਾਰ, ਏਦਾਂ ਥੋੜੀ ਨਾ ਹੁੰਦਾ।
ਤੁਹਾਨੂੰ ਮਤਲਬ ਨਹੀਂ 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 ਤੁਹਾਡਾ ਤਾਂ ਕਸੂਰ ਹੀ ਨਹੀਂ ਕੱਢ ਰਹੇ, ਕਸੂਰ ਅਸੀਂ ਆਪਣਾ ਕੱਢ ਰਹੇ ਹਾਂ ਵੀ ਅਸੀਂ ਕਿੰਨੇ ਕਾਮਨ ਹੋ ਗਏ ਆ ਨਾ, ਰੋਜ਼ ਹੀ ਮੱਥੇ ਲੱਗ ਰਹੇ ਆ।
ਅੱਛਾ, ਨਹੀਂ ਨਹੀਂ ਨਹੀਂ, ਓਕੇ, ਮੈਂ ਮੈਂ ਦੁਬਾਰਾ ਦਿੰਦਾ। ਓਕੇ, ਮੈਂ ਦਿਲ ਤੋਂ ਜੇ ਇੰਟਰੋਡਕਸ਼ਨ ਦਵਾਂ, ਠੀਕ ਹੈ, ਇੱਕ ਉਹ ਦੁਬਾਰਾ ਦੁਬਾਰਾ ਦਵਾਂ?
ਨਹੀਂ ਨਹੀਂ ਨਹੀਂ, it's ਓਕੇ ਮੇਰੀ ਜਾਨ।
ਨਹੀਂ ਨਹੀਂ, ਆਪਾਂ ਅੱਗੇ ਚੱਲਦੇ ਹਾਂ।
ਨੋ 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 ਨੋ, ਲੈ ਉਹਦਾ ਮਖੌਲ ਕਰਦੇ ਆ।
ਨਹੀਂ ਨਹੀਂ, ਆਫ ਕੋਰਸ ਭਾਜੀ, ਆਲਵੇਜ਼।
ਯੈਸ ਯੈਸ ਯੈਸ।
ਤੇ ਇੱਕ ਗੱਲ ਤਾਂ ਹੈ ਕਿ ਇਹ ਲੋਕ ਜਦ ਸਾਰੇ ਇਕੱਠੇ ਹੁੰਦੇ ਆ, ਇਹ ਸਭ ਨੂੰ ਪਤਾ ਕਿ these all people are one of my favourites, ਹੈ ਨਾ, ਤੇ ਇੰਨਾ ਇਹਨਾਂ ਨਾਲ ਪਿਆਰ ਹੈਗਾ ਆ। ਬਟ ਇੱਥੇ ਮੈਂ ਜਾਣਨਾ ਚਾਹੂੰਗਾ ਅੱਜ ਸਭ ਤੋਂ ਪਹਿਲਾਂ ਸ਼ੁਰੂਆਤ ਕਿ ਪਾਰਟੀ ਕੀ ਹੁੰਦੀ ਹੈ ਅਸਲ ਦੇ ਵਿੱਚ, ਉਹ ਪਾਰਟੀ ਦਾ ਮਤਲਬ ਸਮਝਾਏਗੀ Sargun Mehta
ਪਾਰਟੀ ਹੁੰਦੀ ਹੈ ਜਦੋਂ ਤੁਸੀਂ ਕੋਈ ਵੀ ਇਹੋ ਜਿਹੀ ਫਿਲਮ ਕਰਦੇ ਹੋ, ਜਿਵੇਂ ਸਰਬਾਲਾ ਜੀ ਹੈ, ਜਿੱਥੇ ਤੁਹਾਨੂੰ ਫੈਸਟੀਵਲ ਦਾ ਮਾਹੌਲ ਹੁੰਦਾ, ਜਿੱਥੇ ਰੀਤੀ
ਜੀ। ਹਾਂ
ਰਿਵਾਜ।
ਰਸਮਾਂ ਰਿਵਾਜ ਹੈ ਨਾ, ਕਲਚਰ ਦਿਖਾਇਆ ਜਾਵੇ, ਨਾਲੇ ਤੁਹਾਡੇ ਕੋਲ ਇੰਨੀ ਵਧੀਆ ਕਾਸਟ ਹੋਵੇ, ਇੰਨੀ ਵਧੀਆ ਟੀਮ ਹੋਵੇ ਨਾਲ, that's a party.
ਹਾਂ, ਹੂੰ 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 ਕਿੰਨਾ ਕੁ ਸਹਿਮਤ ਹੈ ਨਿਮਰਤ ਇਹ ਗੱਲਾਂ ਤੋਂ?
ਪੂਰੀ ਪੂਰੀ ਸਹਿਮਤ, ਸ਼ਾਬਾਸ਼।
ਸ਼ਾਬਾਸ਼। ਤੇ ਐਮੀ ਵਿਰਕ ਜੀ, ਕਿੰਨੇ ਸਹਿਮਤ ਹੋ ਤੁਸੀਂ Sargun Mehta ਦੀ ਇਸ ਸਟੇਟਮੈਂਟ ਤੋਂ?
ਕੀ ਸੀ ਸਟੇਟਮੈਂਟ? ਨਹੀਂ ਨਹੀਂ, ਰੀਤੀ ਰਿਵਾਜ ਇਹ ਉਹ ਸਾਰੇ ਤਾਂ ਤੁਸੀਂ ਸਵਾਲ ਪੁੱਛਿਆ ਸੀਗਾ ਵੀ ਪਾਰਟੀ ਕਿਵੇਂ ਸ਼ੁਰੂ ਹੁੰਦੀ।
ਉਸ ਤਾਂ ਹੈ ਹੀ। ਪਾਰਟੀ ਕੀ ਹੈ Sargun Mehta ਦੀ ਜ਼ੁਬਾਨ ਦੇ ਵਿੱਚ?
ਪਾਰਟੀ ਬਈ ਆਹ ਕਿੱਥੋਂ ਰੀਤੀ ਰਿਵਾਜ ਇਹ ਉਹ ਕਿੱਥੇ ਨੇੜੇ ਤੇੜੇ ਵੀ ਹੈ ਨਹੀਂ ਇਹਦੇ।
ਹਾਂ,
Party is like something else.
ਦੱਸੋ।
ਹਾਂ, we can't even speak, we can't even tell.
ਅੱਛਾ, ਕੀ ਹੁੰਦੀ ਹੈ party? ਹੂੰ ਦੱਸੀ ਨਹੀਂ ਜਾ ਸਕਦੀ।
Actually, no, you can just feel it. Actually, after that you're gonna admire her.
ਹੂੰ ਹੂੰ ਡੈਫੀਨਿਟਲੀ।
Actually, ਹੈਂ?
ਮੇਰੇ ਤੇ ਕਿੱਥੇ ਆ ਗਈ?
ਤੇ ਨੈਕਸਟ ਪਾਰਟੀ ਤੇ ਤੁਸੀਂ ਸੱਦ ਰਹੇ ਹੋ ਫਿਰ ਸਾਨੂੰ ਸਾਰਿਆਂ ਨੂੰ, ਠੀਕ ਹੈ?
ਹਾਂ ਜੀ, ਉਹ ਸੱਦੇ ਤੇ ਪਹੁੰਚਾਂਗੇ ਜ਼ਰੂਰ। ਹਾਂ, ਇਹਦਾ ਬਰਥਡੇ ਆ ਜਾਣਾ ਨਾ ਸਪਟੈਂਬਰ ਛੇ ਦਾ,
ਇਹਨੇ ਨਹੀਂ ਸੱਦਣਾ ਕਿਸੇ ਨੂੰ, ਬਟ ਸਰ ਤਾਂ ਹੂੰ ਚਲੋ ਅਮੇਜ਼ਿੰਗ ਜੀ, ਬਿਲਕੁਲ।
ਚਿੱਲ ਮਾਰਾਂਗੇ ਉੱਥੇ, ਆਉਣ ਵਾਲਾ ਹੀ ਆ ਦੋਵਾਂ ਚੌਹਾਂ ਮਹੀਨਿਆਂ ਨੂੰ।
ਤੇ ਮਨਦੀਪ ਵੀਰੇ, ਤੁਹਾਡੀ ਪਾਰਟੀ ਕੈਸੀ ਸੀ? ਕਿਉਂਕਿ ਇਹ ਸਾਰੇ ਇਕੱਠੇ ਹੋ ਜਾਣ, ਕਿਉਂਕਿ ਇਹ ਇੱਥੇ ਨਹੀਂ ਮਾਣ ਆਉਂਦੀਆਂ, ਹੈ ਨਾ, ਤੇ ਇਹਨਾਂ ਨਾਲ ਤੁਹਾਡੀ ਪਾਰਟੀ ਕੈਸੀ ਰਹੀ? Because ਤੁਸੀਂ ਇੰਨੀ ਵੱਡੀ ਕਾਸਟ ਸਾਡੀ ਪੰਜਾਬੀ ਇੰਡਸਟਰੀ 'ਚ ਲਿਆਉਣਾ ਸੌਖੀ ਗੱਲ ਨਹੀਂ ਹੈਗੀ।
ਹਾਂਜੀ ਹਾਂਜੀ, ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ, ਧੰਨਵਾਦ ਤੁਹਾਡਾ।
ਜੀ ਬਿਲਕੁਲ ਭਾਜੀ।
ਦੂਜਾ ਪਾਰਟੀ ਮਤਲਬ ਸਮਝ ਲਓ ਕਿ ਇਹ ਉਦੋਂ ਹੀ ਧਾਰ ਹੋ ਗਈ ਸੀ ਪਾਰਟੀ ਜਿੱਦਣ ਆਪਾਂ ਫਿਲਮ ਦੀ ਕਨਸੈਪਚੁਅਲਾਈਜੇਸ਼ਨ ਕੀਤੀ, ਆਪਾਂ ਸੋਚਿਆ, ਆਪਾਂ ਕਹਾਣੀ ਫਾਈਨਲ ਕੀਤੀ, ਇਹਨਾਂ ਕੋਲ ਪਹੁੰਚੇ, ਮਨ 'ਚ ਉਦੋਂ ਹੀ ਲੱਡੂ ਫੁੱਟਣ ਲੱਗ ਗਿਆ, ਜਿਹਨੂੰ ਕਹਿੰਦੇ ਨਾ ਮਨ 'ਚ ਵਧੀਆ ਵਧੀਆ ਖਿਆਲ ਆਉਣ ਲੱਗ ਗਏ ਕਿ ਹੁਣ ਆਹ ਬਣਨ ਲੱਗੀ ਚੀਜ਼, ਮਤਲਬ ਪਾਰਟੀ ਤੇ ਜਾਣ ਦਾ ਚਾਅ ਚੜ੍ਹ ਗਿਆ।
ਜੀ ਜੀ ਜੀ
ਤੇ ਸ਼ੁਰੂ ਹੋ ਗਈ ਪਾਰਟੀ। ਜਦੋਂ ਆਪਾਂ ਇਕੱਲੇ ਇਕੱਲੇ ਨੂੰ ਜਾ ਕੇ ਇਨਵੀਟੇਸ਼ਨ ਦਿੱਤਾ, ਇਕੱਲਾ ਇਕੱਲਾ ਔਨ ਬੋਰਡ ਆਇਆ ਤੇ ਸੈੱਟ 'ਤੇ ਆਪਾਂ ਆਲਮੋਸਟ ਇੱਕ ਫੈਮਿਲੀ ਵਾਂਗੂ ਹੀ ਟਾਈਮ ਸਪੈਂਡ ਕੀਤਾ।
ਜੀ
ਵਿਆਹ ਵਰਗਾ ਮਾਹੌਲ ਸੀਗਾ। ਅੱਜ ਕੱਲ੍ਹ ਦੀ ਪਾਰਟੀ ਮਤਲਬ ਪੁਰਾਣੇ ਜ਼ਮਾਨਿਆਂ ਦੇ ਵਿਆਹ, ਉਹਨਾਂ ਲਈ ਉਹੀ ਪਾਰਟੀ ਹੁੰਦੀ ਸੀ, ਉਹੀ ਮਤਲਬ ਵਿਆਹ ਅੱਠ ਅੱਠ ਦਸ ਦਸ ਦਿਨ ਚੱਲਦੇ ਰਹੇ ਤੇ ਉਹੀ ਆਪਾਂ ਸਾਰਾ ਜੀਆ।
ਬਿਲਕੁਲ ਬਿਲਕੁਲ ਬਿਲਕੁਲ
ਔਰ ਜਿੱਦਾਂ ਆਪਣਾ ਟ੍ਰੇਲਰ ਲਾਂਚ ਵੀ ਹੋਇਆ, ਉਹ ਤੋਂ ਤੁਸੀਂ ਹਿਸਾਬ ਲਾ ਸਕਦੇ ਹੋ ਕਿ ਪਾਰਟੀ ਕਿੰਨੀ ਆਪਣੀ ਗ੍ਰੈਂਡ ਹੈ ਇਹ।
ਬਿਲਕੁਲ। ਤੇ ਇਸ ਪਾਰਟੀ ਦੇ ਵਿੱਚ ਜਿਹੜਾ ਟ੍ਰੇਲਰ ਲਾਂਚ ਦੇ ਉੱਤੇ ਜਿਹੜਾ ਇਹਨਾਂ ਨੇ ਸ਼ੁਰਲੀ ਛੱਡੀ ਹੈ, ਉਹ ਜਿਹੜੀ ਘੁੰਮ ਰਹੀ ਹੈ ਕਿ ਇੱਥੇ ਐਮੀ ਵਿਰਕ ਤੇ ਗਿੱਪੀ ਦੀ ਲੜਾਈ ਇੰਨੀ ਹੋਈ ਹੈ ਕਿ ਦੇਖੇ ਨਹੀਂ ਬਣਦੀ, ਉਹ ਐਵਰੀਬਾਡੀ is talking about, ਉਹ ਤਾਂ ਐਸੀ ਹੈਡਲਾਈਨ ਦੇ ਕੇ ਗਈ ਹੈ, ਉਸ ਦੇ ਉੱਤੇ ਮੈਨੂੰ ਚਾਨਣਾ ਚਾਹੀਦਾ ਹੈ।
ਦੇਖੋ, ਚਾਨਣਾ ਤਾਂ ਇਸ ਤੇ, ਹਾਂ ਚਾਨਣਾ ਤਾਂ ਇਸ ਤੇ, ਚਾਨਣਾ ਨਹੀਂ, ਇਹ
ਬਕਵਾਸ ਹੈ,
ਕਿੰਨੀ ਇਹ 'ਚ ਕਿੰਨੀ ਬਕਵਾਸ ਹੈ ਤੇ ਕਿੰਨੀ ਸੱਚਾਈ ਹੈ?
ਸੌ ਪਰਸੈਂਟ ਬਕਵਾਸ ਹੀ ਹੈ,
ਨਿਰਾ ਹੀ ਬਕਵਾਸ ਹੈ ਨਾ, ਭਾਰਾ
ਹੰਡਰਡ ਪਰਸੈਂਟ।
There is no smoke without fire.
ਨਿਰਾ ਬਕ।
ਹੂੰ ਇਹਨੂੰ ਹਿੰਦੀ 'ਚ ਤੇ ਪੰਜਾਬੀ 'ਚ ਵੀ ਦੱਸੋ।
ਕਿ ਬਿਨਾ ਅੱਗ ਦੇ ਕਦੇ ਧੂਆਂ ਨਹੀਂ ਹੁੰਦਾ, ਅੱਗ ਹੁੰਦੀ ਹੈ ਤਾਂ ਹੀ ਧੂਆਂ ਹੁੰਦਾ ਹੈ।
ਅੱਛਾ, ਓ
ਇਹ ਤਾਂ ਧੂੰਆਂ ਵੀ ਤੇਰਾ ਹੀ ਪਾਇਆ ਹੈ।
ਬਟ ਅੱਗ ਤਾਂ ਕਿੱਥੇ ਲੱਗੀ ਹੋਏਗੀ ਨਾ, ਤਾਂ ਹੀ ਤਾਂ ਧੂਆਂ ਹੈ।
ਹਾਂ, ਤੇ ਅੱਗ ਵੀ।
ਹੁਣ ਆਹ ਲੜੇ ਆ, ਤੁਸੀਂ ਐਜ਼ ਅ ਡਾਇਰੈਕਟਰ ਛੁਪਾ ਰਹੇ ਹੋ, ਉਹ ਗੱਲ ਅਲੱਗ ਆ, ਵਰਨਾ ਅੱਜ ਗਿੱਪੀ ਇੱਧਰ ਕਿਉਂ ਨਹੀਂ ਆ?
ਹਾਂ ਹੂੰ ਹਾਂ, ਇਹ ਵੀ ਇੱਕ ਰੀਜ਼ਨ ਹੈ, ਹੈ ਨਾ?
ਮੈਨੂੰ ਦੱਸੋ ਕਿ ਆ ਕੀ ਕੀ ਰੀਜ਼ਨ ਆ ਕਿ ਸਾਡੀ ਫਿਲਮ ਦਾ ਇੱਕ
ਐਗਜ਼ੈਕਟਲੀ।
ਮਤਲਬ ਤੂੰ ਕੀ ਕਹਿਣਾ ਚਾਹ
ਤੂੰ ਰੀਜ਼ਨ
ਹੀਰੋ ਇੱਧਰ ਨਹੀਂ ਹੈ?
ਰਹੀ ਹੈ ਕਿ ਤੂੰ ਕੀ ਕਹਿਣਾ ਚਾਹ ਰਹੀ ਹੈ
ਦੱਸ ਦੇ ਨਾ ਫਿਰ ਕੀ ਹੈ।
ਹਾਂ
ਕਿ ਗਿੱਪੀ ਭਾਜੀ ਦੇ ਸੱਟਾਂ ਲੱਗੀਆਂ ਹੈ, ਲੜ ਪਏ, ਕੁੱਟ ਵੱਜੀ ਹੈ, ਤਾਂ ਨਹੀਂ ਆਏ?
ਹੁਣ ਮੈਂ ਤਾਂ ਦੇਖੋ ਕੁਛ ਨਹੀਂ ਕਿਹਾ,
ਹਾਂ, ਮੀਨਸ ਭਾਜੀ ਇਹ ਕਦੋਂ ਹੋਈ ਲੜਾਈ ਆਖਿਰਕਾਰ ਕਿ ਗਿੱਪੀ ਭਾਜੀ ਅੱਜ ਨਹੀਂ ਆਏ?
ਇਹ ਇਹਦੇ ਸੁਪਨਿਆਂ 'ਚ ਹੋਈ ਜੀ ਸਰਗੁਣ ਦੇ।
ਇਹ ਰਾਤ ਕਿਤੇ ਸੁੱਤੀ ਪਈ ਦੇ ਸੁਪਨਿਆਂ 'ਚ ਹੀ ਹੋਈ ਆ, ਤੇ
ਮੇਰੇ ਸੁਪਨੇ ਯਾਦ ਹੋਵੇ ਆਉਂਦੇ ਆ।
ਅੱਛਾ,
ਉਹ ਵੀ ਵੇਖੋ ਮਤਲਬ ਮੁੰਡੇ ਸੁਪਨੇ 'ਚ ਆਏ ਤੇ ਉਹ ਵੀ ਆਪੋ 'ਚ ਲੜ ਰਹੇ ਨੇ,
ਆਪਸ ਵਿੱਚ ਇੱਕ ਕੁੜੀ ਦੇ।
ਕਿਆ ਸੁਪਨੇ ਹੈ।
ਸੁਪਨਿਆਂ 'ਚ ਆਏ ਤੇ ਲੜ ਰਹੇ ਆਪਸ।
ਤੇ ਨਿਮਰਤ, ਤੁਹਾਨੂੰ ਕੀ ਲੱਗਦਾ ਕਿ ਆਖਿਰਕਾਰ ਇਹ ਜਿਹੜੀ ਅੱਗ ਫੈਲੀ ਹੋਈ ਹੈ, ਇਸ ਦੇ ਵਿੱਚ ਧੂੰਆਂ ਕਿੰਨਾ ਹੈ ਤੇ ਅਸਲੀ ਅੱਗ ਕਿੰਨੀ ਹੈ?
ਸਾਰੀ ਅਸਲੀ ਹੈ।
ਹਾਂ, ਤੁਸੀਂ ਵੀ ਦੇਖੀ ਗਿੱਪੀ ਤੇ ਗਿੱਪੀ ਤੇ ਐਮੀ ਦੀ ਲੜਾਈ ਦੇਖੀ ਹੈ?
ਇਹ ਤੇ ਰਲੀਆਂ ਵਾ ਆਪੋ 'ਚ।
ਦੱਸੋ ਮੈਨੂੰ ਜੋ ਵੀ ਤੁਸੀਂ ਹੱਡ ਬੀਤੀ ਦੇਖੀ ਹੈ।
ਮੈਂ ਦੱਸ ਹੀ ਨਹੀਂ ਸਕਦੀ, ਸ਼ਬਦਾਂ 'ਚ ਬਿਆਨ ਹੀ ਨਹੀਂ ਹੋ ਸਕਦੀ।
ਆ ਤਾਂ ਬਹੁਤ ਹੀ ਡਰ ਗਈ ਸੀ, ਆ ਤਾਂ ਸੋਫੇ ਦੇ ਪਿੱਛੇ ਛੁਪ ਗਈ ਸੀ।
ਮੈਂ ਤਾਂ ਬਹੁਤ ਡਰ ਗਈ ਸੀ, ਮੈਂ ਤਾਂ ਘਬਰਾ ਗਈ ਸੀ।
ਅੱਛਾ, ਓਹੋ, ਕੁਝ ਕੁਝ ਦੱਸ ਪਾਓ ਜੀ ਥੋੜਾ ਬਹੁਤ? ਨਹੀਂ ਐਂਡ
ਫੇਰ ਡਰ ਜਾਣਾ ਮੈਂ ਦੱਸਣ
ਆ ਵਿੱਚ ਸਰਗੁਣ ਆਈ ਸੀ,
ਇਹਨੇ ਤਾਂ ਇਹਨੇ ਤਾਂ
ਲੱਗਿਆ।
ਸਰਗੁਣ
ਸ਼ਰਟ ਦੀ ਆਏ ਮਤਲਬ ਉਹ ਉੱਤੇ ਪਾਕਟ ਹੁੰਦੀ ਆ ਨਾ, ਉਹ ਪਾੜਤੀ ਸੀ ਐ ਗੁੱਸੇ 'ਚ ਪਹਿਲਾਂ।
ਮੈਂ ਇੰਨੀ ਦਰਿੰਦਗੀ ਨਾਲ ਕਦੇ ਕਿਸੇ ਨੂੰ ਲੜਦੇ ਨਹੀਂ ਦੇਖਿਆ।
ਸਰਗੁਣ ਆਈ ਸੀ ਛਡਾਉਣ ਤਿੰਨ ਚਾਰ, ਸਰਗੁਣ ਆਈ ਸੀ ਛਡਾਉਣ, ਤਿੰਨ ਚਾਰ ਚਪੇੜਾਂ ਇਹਦੀ ਵੱਜੀਆਂ ਵਿੱਚ।
ਤੇ ਅੱਛਾ, ਇਸੇ ਕਰਕੇ ਤੁਸੀਂ ਸਹਿਮ ਗਏ ਕਿ ਮੈਂ ਨਹੀਂ ਆਉਂਦੀ ਹੈ।
ਸਰਗੁਣ ਆਈ ਛਡਾਉਣ, ਫਿਰ ਇਹ ਡਰ ਕੇ ਸੋਫੇ ਵਾਲੇ ਰੁਕ ਗਈ।
ਕੀ ਬਾਤ ਹੈ, ਕਿਆ ਸੁਪਨਿਆਂ ਦੀ ਗੱਲਾਂ ਜਿੱਥੇ ਜਿਹੜੀਆਂ ਚੱਲ ਰਹੀਆਂ ਨੇ, ਸੋ ਅਮੇਜ਼ਿੰਗ। ਬਟ ਭਾਜੀ ਸੱਚੀ ਇਹਨਾਂ ਨੂੰ ਸਾਰਿਆਂ ਨੂੰ ਹੈਂਡਲ ਕਰਨਾ ਤੁਹਾਡੇ ਲਈ ਮਜ਼ਾ ਆਇਆ ਇਹਨਾਂ ਨਾਲ ਕੰਮ ਕਰਕੇ?
ਬਹੁਤ ਹੀ ਬਹੁਤ ਹੀ ਬਹੁਤ ਹੀ ਸੌਖਾ ਵੀਰੇ ਮੇਰੇ ਹਿਸਾਬ ਨਾਲ।
ਹਾਂ
ਇੱਕ ਐਕਚੁਅਲੀ ਪਹਿਲਾਂ ਵੀ ਇੱਕ ਦੂਜੇ ਦੇ ਦੋਸਤ ਹੀ ਆ ਸਾਰੇ, ਹੈ ਨਾ।
ਜੀ ਜੀ, ਕਹਿੰਦੇ ਤਾਂ ਇਹੀ ਨੇ ਇਹ।
ਮੈਂ ਮੈਂ ਤਾਂ
ਇੱਕ ਵਾਰੀ ਉਹ ਸਵਾਲ ਰਹਿ ਗਿਆ ਨਾ, ਉਹ ਪੁੱਛੋ ਤੁਸੀਂ
ਕਿਹੜਾ ਭਲਾ ਜੀ,
ਕਿਹੜਾ?
ਵੀ ਜਿਹੜਾ ਇੱਕ ਵੀ ਸਭ ਤੋਂ ਜ਼ਿਆਦਾ ਸ਼ਰਾਰਤੀ ਕੌਣ ਆ, ਉਹ ਤੋਂ ਪੁੱਛੋ।
ਮੈਂ ਥੋੜੇ ਪੁੱਛਦਾ ਹੁੰਦਾ ਹੋਇਆ। ਅੱਛਾ, ਤੁਸੀਂ ਬਾਕੀ ਸਵਾਲ ਹੁੰਦੇ।
ਨਹੀਂ ਨਹੀਂ, ਹਰੇਕ ਹੀ ਪੁੱਛਦਾ ਹੁੰਦਾ।
ਅੱਛਾ, ਇਸ ਇਸ ਸੈਟ ਪੇ ਸਰ ਕੌਣ ਥਾ ਸਬਸੇ ਜ਼ਿਆਦਾ ਸ਼ਰਾਰਤੀ?
ਸਭ ਤੋਂ ਜ਼ਿਆਦਾ ਕੌਣ ਸ਼ਰਾਰਤੀ ਹੈ, ਕੌਣ ਕਿਹਨੂੰ ਕਿਹਦੇ ਮਤਲਬ ਕਿਹਨੇ
ਐਸੇ ਐਸੇ ਸਵਾਲ ਆਉਂਦੇ ਹੁੰਦੇ ਆ ਨਾ।
ਕਿਸ ਬਤਾਓ ਸਰ, ਕਿਨੇ
ਜ਼ਿਆਦਾ ਤੰਗ ਕੀਤਾ?
ਕੋਈ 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 ਯਾਦ ਸੈੱਟ
ਹਾਂ,
ਕੌਣ ਸਭ ਤੋਂ ਕੌਣ ਸਭ ਤੋਂ ਵੱਡਾ ਪ੍ਰੈਂਕਸਟਰ ਸੀ ਤੁਹਾਡੇ ਸੈੱਟ ਦਾ?
ਦੀ, ਹੈ ਨਾ, ਉਹ ਯਾਦ ਖੜੇ ਪੈਰ ਯਾਦ ਹੀ ਨਹੀਂ ਆਉਂਦੀ ਯਾਰ ਕੋਈ।
ਜੈਸੇ ਕਾਮਨ ਥਿੰਗ ਇੱਕ ਤੁਸੀਂ ਤਾਂ ਭਾਜੀ ਚਲੋ ਫਿਲਮਾਂ ਘੱਟ ਕੀਤੀਆਂ ਨੇ ਜੇ, ਤੁਸੀਂ ਜਦੋਂ ਪਹਿਲਾਂ ਵੀ ਕਰਦੇ ਸੀ ਉਦੋਂ ਐਸਾ ਚ ਇੰਨੇ ਪ੍ਰਮੋਸ਼ਨਲ ਇਵੈਂਟ ਨਹੀਂ ਸੀ ਹੁੰਦੇ ਕਿ ਜਿਵੇਂ ਹੁਣ ਇੰਟਰਵਿਊ ਹੁੰਦੇ ਨੇ, ਉਦੋਂ ਬਹੁਤ ਥੋੜੇ ਹੁੰਦੇ ਸੀ। ਅੱਜ ਕੱਲ੍ਹ ਇਹ ਸਵਾਲ ਹੈ ਵੀ ਕਿਹਨੇ ਜ਼ਿਆਦਾ ਸਭ ਤੋਂ ਤੰਗ ਕੀਤਾ ਤੇ ਕਿਹੜਾ ਲੇਟ ਆਇਆ, ਆਹ
ਹੈ
ਔਰ ਕਿਸੇ ਦੀ ਹਿੰਮਤ ਨਹੀਂ ਹੁੰਦੀ ਕਿ Ammy Virk ਬੋਲ ਦਵੇ ਉਹ,
ਸਵਾਲ।
ਹੈ
ਹਾਂ, ਯੈਸ ਯੈਸ।
ਹੈ ਨਾ?
Let's go ਭਾਜੀ।
ਬਟ ਯਾਰ, ਇੱਕ ਗੱਲ ਹੈਗੀ ਹੈ ਤੇ
I don't know ਕੀ ਚੱਲ ਰਿਹਾ ਸੀ।
you really want to know? ਇਹ ਗੱਲ ਦੱਸੋ, ਮੈਂ ਸੁਣਿਆ ਕਿ ਫਿਲਮ ਦੇ ਸ਼ੂਟਿੰਗ ਦੇ ਤੋਂ ਬਾਅਦ ਜਿੱਦਾਂ ਹੀ ਆਖਰੀ ਦਿਨ ਸੀ, ਸਾਰਿਆਂ ਦਾ ਰੋਣਾ ਨਿਕਲ ਗਿਆ। ਉਹ ਖੁਸ਼ੀ ਦੇ ਆਂਸੂ ਸੀਗੇ?
ਯਾਰ ਇਹ ਤਾਂ ਮੈਂ ਮਤਲਬ ਇਸ ਚੀਜ਼ ਨਾਲ ਸਹਿਮਤ ਹਾਂ, ਇਸ ਚੀਜ਼ ਨਾਲ ਕਿ ਮੈਂ ਮੈਂ ਵੀ ਸ਼ੂਟਿੰਗਾਂ ਬਹੁਤ ਕੀਤੀਆਂ ਹੈ ਨਾ, ਭਾਜੀ ਹੁਣਾਂ ਨੇ ਸਾਰਿਆਂ ਨੇ ਕੀਤੀਆਂ। ਇਸ ਫਿਲਮ ਦੇ ਸੈੱਟ 'ਤੇ ਪਤਾ ਨਹੀਂ ਕੀ ਵਾਈਬ ਬਣੀ, ਵਾਹਿਗੁਰੂ ਦੀ ਕੀ ਮਿਹਰ ਹੋਈ, ਇੱਕ ਇੱਦਾਂ ਦਾ ਬੌਂਡ ਬਣਿਆ ਪੂਰੀ ਕਾਸਟ ਕਰੂ ਨਾਲ। ਬਹੁਤ ਲੋਕ ਤਾਂ ਪਹਿਲੀ ਪਹਿਲੀ ਵਾਰ ਆਪਸ 'ਚ ਕੰਮ ਕਰਨ ਲੱਗੇ। ਮੈਂ ਇਹਨਾਂ ਤਿੰਨਾਂ ਨਾਲ ਪਹਿਲੀ ਵਾਰ ਕੰਮ ਕਰ ਰਿਹਾ, ਗਿੱਪੀ ਬਾਈ ਨਾਲ ਪਹਿਲਾਂ ਮੈਂ ਕੀਤਾ ਹੋਇਆ।
ਜੀ।
ਅਤੇ ਜਿੱਦਣ ਸਾਡਾ ਲਾਸਟ ਸ਼ੂਟ ਸੀਗਾ, ਆਪਣਾ ਜ਼ਿੰਮੇਵਾਰੀ ਗਾਣਾ ਵੀ ਸ਼ੂਟ ਕਰ ਰਹੇ ਸੀਗੇ ਔਰ ਸੀਨ ਵੀ ਸੀਗੇ ਇਹਨਾਂ ਦੇ, ਅਤੇ ਪੂਰਾ ਕਰੂ ਗਲ ਨਾਲ ਲੱਗ ਕੇ ਢਾਹਾਂ ਮਾਰ ਮਾਰ ਕੇ ਰੋਇਆ ਕਿ ਯਾਰ ਹੁਣ ਕੱਲ੍ਹ ਆਉਣਾ ਨਹੀਂ ਆਪਾਂ ਸ਼ੂਟਿੰਗ 'ਤੇ, ਮੁੱਕ ਗਈ ਇਹ।
ਹੂੰ। ਅੱਛਾ
ਇੰਨਾ ਸੋਹਣਾ ਪਰਿਵਾਰ ਵਰਗਾ ਮਾਹੌਲ, ਮੇਰੇ ਹਿਸਾਬ ਨਾਲ ਉਹਨਾਂ ਸਾਰਿਆਂ ਦੀਆਂ ਦੁਆਵਾਂ ਹੀ ਆ ਜਿਹੜੀਆਂ ਇੱਥੇ ਤੱਕ ਆਪਾਂ ਫਿਲਮ ਨੂੰ ਲੈ ਕੇ ਆਏ ਹਾਂ ਅੱਜ।
ਅੱਛਾ, ਕੀ ਬਾਤ ਹੈ। ਤੇ ਐਮੀ ਵੀਰੇ, ਤੁਹਾਡੇ ਨਾਲ ਵੀ ਆਹੀ ਫੀਲਿੰਗ ਜੁੜੀ ਇਸ ਵਾਰ? ਕਿਉਂਕਿ ਮੇਰੇ ਖਿਆਲ ਨਾਲ ਸਾਰੇ ਜਿਵੇਂ ਇਹ ਤਾਂ ਚਲੋ ਮਜ਼ਾਕ ਹੈ ਤੁਹਾਡੀ ਤੇ ਗਿੱਪੀ ਭਾਈ ਦੀ ਲੜਾਈ ਦੀ, ਆਪਾਂ ਕਵਰ ਤਾਂ ਇੱਦਾਂ ਹੀ ਕਰਨਾ ਹੈ, ਤੇ ਬਟ ਜਦ ਤੁਸੀਂ ਕਾਫੀ ਟਾਈਮ ਬਾਅਦ ਹੈ ਨਾ ਉਹਨਾਂ ਦੇ ਨਾਲ ਜੁੜੇ ਹੋ, ਤੁਸੀਂ ਅਰਦਾਸ ਟਾਈਮ ਅਸੀਂ ਤੁਹਾਨੂੰ ਦੇਖਿਆ ਸੀਗਾ, ਉਹ ਡਿਫਰੈਂਟ ਜਿਹਾ ਕੈਰੈਕਟਰ ਕਰਦੇ ਹੋ, ਉਸ ਵਕਤ ਤੁਸੀਂ ਐਕਟਿੰਗ ਦੀ ਦੁਨੀਆ 'ਚ ਨਵੇਂ ਸੀਗੇ।
ਜੀ ਭਾਜੀ।
ਇਹ ਜਿਹੜਾ ਐਕਚੁਅਲੀ ਤੁਹਾਡਾ ਰੀਯੂਨੀਅਨ ਸੀਗਾ, ਤੁਹਾਡੇ ਲਈ ਕੈਸਾ ਰਿਹਾ? ਮੈਂ ਸੀਰੀਅਸਲੀ ਜਾਣਨਾ।
ਜੀ ਸਾਰਿਆਂ ਵਾਸਤੇ ਬੜਾ ਵਧੀਆ ਸੀਗਾ। ਇਹ ਭਾਜੀ ਨੂੰ ਜਾਂਦਾ ਇਹਦਾ ਕ੍ਰੈਡਿਟ ਤੇ ਕਾਫੀ ਚਿਰ ਤੋਂ, ਕਿਉਂਕਿ ਵੇਖੋ ਅੱਜ ਆਪਾਂ ਸੋਚ ਲਈਏ ਵੀ ਜਿਵੇਂ ਅਸੀਂ ਪੰਜ ਸੱਤ ਜਣੇ ਜਾਂ ਦਸ ਜਣੇ ਜਿੰਨੇ ਵੀ ਕਰ ਰਹੇ ਹਾਂ ਫਿਲਮਾਂ, ਸਾਡੀ ਤਾਂ ਇਹੋ ਅਰਦਾਸ ਆ ਪਹਿਲੇ ਨੰਬਰ 'ਤੇ ਵੀ ਸਾਰੇ ਆਪਸ 'ਚ ਰਲ ਰਲ ਕੇ ਮਲਟੀ ਸਟਾਰ ਫਿਲਮਾਂ ਹੋਰ ਬਣਨ, ਜਿੱਥੇ ਅੱਜ ਅਸੀਂ ਦੋ ਆਏ ਹਾਂ, ਕੱਲ੍ਹ ਨੂੰ ਚਾਰ ਆਈਏ, ਚਾਰ ਦੀ ਛੇ ਆਈਏ, ਜਿਵੇਂ ਬਾਲੀਵੁੱਡ ਦੇ ਵਿੱਚ ਜਾਂ ਹਾਲੀਵੁੱਡ 'ਚ ਫਿਲਮਾਂ ਬਣਦੀਆਂ, ਰਾਈਟ?
ਹੂੰ ਬਿਲਕੁਲ। ਹੂੰ
ਸੋ ਇਹਨਾਂ ਨੂੰ ਕ੍ਰੈਡਿਟ ਇਹਨੂੰ ਜਾਂਦਾ। ਫਿਰ ਉਸ ਤੋਂ ਬਾਅਦ ਜੇ ਇਹਦੀ ਫਾਈਨੈਂਸ਼ੀਅਲਸ ਦੀ ਆਪਾਂ ਗੱਲ ਕਰੀਏ ਤੇ ਕਿਉਂਕਿ ਫਿਲਮ ਮਹਿੰਗੀ ਹੋ ਜਾਂਦੀ ਆ, ਹੈ ਨਾ, ਤੇ ਉਹ ਵੀ ਮਤਲਬ ਟਿਪਸ ਨੇ ਵੀ ਸਟੈਂਡ ਲਿਆ, ਭਾਜੀ ਨੇ ਬਲੀਵੇਬਿਲਿਟੀ ਦਿੱਤੀ ਉਹਨਾਂ ਨੂੰ।
ਜੀ। ਹੂੰ
ਭਾਜੀ ਦਾ ਬਲੀਵ ਸੀਗਾ ਕਿ ਇਹ ਫਿਲਮ ਅਸੀਂ ਬਣਾਉਣੀ ਹੈ ਵੀ ਇਹ ਵਧੀਆ ਫਿਲਮ ਬਣੂਗੀ, ਤੇ ਟਿਪਸ ਕਹਿੰਦੀ ਵੀ ਫਿਲਮ ਮਹਿੰਗੀ ਬਣੂਗੀ, ਭਾਜੀ ਕਹਿੰਦੇ ਵੀ ਨਹੀਂ ਆਪਾਂ ਬਣਾਉਣੀ ਇਹ ਆ, ਤੇ ਉਹਨਾਂ ਨੇ ਇਹਨਾਂ ਨਾਲ ਮਤਲਬ ਹੱਥ ਮਿਲਾਇਆ ਇਸ ਚੀਜ਼ 'ਚ, ਕਿਉਂਕਿ ਪਹਿਲਾਂ ਪੁਰਾਣੇ ਇਕੱਠੇ ਕੰਮ ਕਰਦੇ ਆ ਆਲਰੇਡੀ, ਇਹਨਾਂ ਦਾ ਆਪਸ ਦੇ ਵਿੱਚ ਬਹੁਤ ਮੋਹ ਪਿਆਰ ਆ ਆਲਰੇਡੀ।
ਕੀ ਬਾਤ ਹੈ। ਹੂੰ ਹੂੰ
ਤੇ ਫਿਰ ਭਾਜੀ ਤੇ ਉਹਨਾਂ ਨੇ ਬਲੀਵ ਕੀਤਾ ਤੇ ਫਿਲਮ ਨੂੰ ਮਤਲਬ ਨੇਪਰੇ ਚੜਾਇਆ। ਤੇ ਉਸ ਤੋਂ ਬਾਅਦ 'ਚ ਮਤਲਬ ਪਿਲਰਸ ਹੀ ਆ ਸਾਰੇ ਪੰਜਾਬੀ ਇੰਡਸਟਰੀ ਦੇ, ਮਤਲਬ ਸਰਗੁਣ ਦੀ ਗੱਲ ਕਰ ਲਓ, ਨਿਮਰਤ ਦੀ ਗੱਲ ਕਰ ਲਓ, ਰਾਈਟ?
ਬਿਲਕੁਲ ਬਿਲਕੁਲ।
ਤੇ ਇੰਨੇ ਲੋਕ ਪਿਆਰ ਕਰਦੇ ਆ ਸਾਰਿਆਂ ਨੂੰ ਤੇ ਇੰਨੀਆਂ ਬਾਕਮਾਲ ਐਕਟ੍ਰੈਸਿਸ ਨੇ ਇਹ, ਤੇ ਮਤਲਬ ਗਿੱਲ ਸਾਹਿਬ ਵੀ ਨੇ ਨਾਲ। ਮਤਲਬ ਇਹ ਨਹੀਂਗਾ ਵੀ ਕੋਈ ਛੋਟੀ ਚੀਜ਼ ਆਪਾਂ ਕਿਤੇ ਵੀ ਚੀਜ਼ 'ਚ ਕਿਸੇ ਕੰਪਰੋਮਾਈਜ਼ ਕੀਤਾ, ਨਹੀਂ, ਮਤਲਬ ਸਾਰੀਆਂ ਚੀਜ਼ਾਂ ਮਤਲਬ ਮਤਲਬ ਡੈਡ ਐਂਡ ਹੀ ਕਰਿਆ ਸਾਰਾ, ਮਤਲਬ ਵੱਡੇ ਲੈਵਲ 'ਤੇ ਹੀ ਚੀਜ਼ਾਂ ਬਣੀਆਂ, ਰਾਈਟ?
ਹੂੰ ਐਗਜ਼ੈਕਟਲੀ, ਸਭ ਕੁਝ
ਸੋ ਮਤਲਬ ਸਾਰ ਭਾਜੀ ਉਹਨਾਂ ਦਾ ਵੀ ਕ੍ਰੈਡਿਟ ਬਹੁਤ ਵੱਡਾ ਇਸ ਚੀਜ਼ ਦਾ ਜਾਂਦਾ ਹੈ। ਸੋ ਸਾਰਿਆਂ ਨੂੰ ਮਤਲਬ ਐਕਚੁਅਲ 'ਚ yes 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 yes
ਉਸ ਉਹ ਫਰੈਸ਼ਨੈਸ ਬਹੁਤ ਤਗੜੀ ਹੈ ਨਾ ਜਿਹੜੀ ਜਦ ਜਦ ਅਸੀਂ trailer ਵੀ ਵੇਖਦੇ ਹਾਂ, ਜਦ ਅਸੀਂ Gippy ਤੇ ਐਮੀ ਨੂੰ ਆਪਸ ਦੇ ਵਿੱਚ ਹੈ ਨਾ ਇੱਕ ਦੂਜੇ ਨਾਲ ਟਿਚਰਾਂ ਕਰਦੇ ਜਾਂ ਸਾਰਾ ਕੁਝ ਕਰਦੇ ਦੇਖਦੇ ਆ।
yes
I really want to know, ਤੁਹਾਨੂੰ ਯਾਦ ਹੈ ਜਦ ਤੁਸੀਂ ਆਹ ਚੀਜ਼ ਦਾ ਫਿਲਮਾ ਰਹੇ ਫਿਲਮਾ ਰਹੇ ਸੀਗੇ? ਕਿਉਂਕਿ ਕਿਤੇ ਨਾ ਕਿਤੇ ਹਰ ਐਕਟਰ ਫਰੈਸ਼ਨੈਸ ਚਾਹੁੰਦਾ ਹੈ ਕਿਰਦਾਰਾਂ ਦੇ ਵਿੱਚ ਵੀ ਤੇ writing ਦੇ ਵਿੱਚ।
hundred percent hundred percent ਮਤਲਬ ਚੰਗਾ ਲੱਗਦਾ because already ਕਿਉਂਕਿ ਫਿਲਮਾਂ ਅਸੀਂ ਪੰਜਾਬ 'ਚ ਕੀਤੀਆਂ ਨੇ ਜਿਹਦੇ ਨਾਲ ਕੋਈ ਸਪੋਰਟਿੰਗ ਕਾਸਟ ਹੁੰਦੀ ਸੀਗੀ, ਕਦੇ ਉਹ ਕਰੈਕਟਰ ਉਹਦੇ ਨਾਲ ਕਰਨੇ ਸੀਗੇ। ਹੁਣ ਇਹਦੇ 'ਚ ਵੀ ਜੇ ਚਲੋ ਫੋਰਚੂਨੇਟਲੀ ਆਹ ਹੋਇਆ, ਜੇ ਰੱਬ ਨਾ ਕਰੇ ਮੈਂ ਮੇਰੀ ਜਗ੍ਹਾ ਕੋਈ ਹੋਰ ਹੁੰਦਾ ਤੇ ਉਹ ਸਪੋਰਟਿੰਗ ਲੱਗਣਾ ਸੀਗਾ ਬਾਈ ਗਿੱਪੀ ਉਹਨਾਂ ਨੂੰ, ਜਾਂ ਗਿੱਪੀ ਬਾਈ ਦੀ ਜਗ੍ਹਾ ਕੋਈ ਹੋਰ ਹੁੰਦਾ ਮੈਨੂੰ ਉਹ ਸਪੋਰਟਿੰਗ ਉਸ ਤਰੀਕੇ ਨਾਲ ਲੱਗਣਾ ਸੀ। ਹੁਣ ਇਹ ਹੈ ਵੀ ਹੁਣ ਵੀ ਹੁਣ ਜਿਹੜੀ ਜ਼ਿੰਮੇਵਾਰੀ ਹੈ ਚਾਰ ਮੋਢਿਆਂ 'ਤੇ ਹੈ, ਐਜ਼ ਐਨ ਆਰਟਿਸਟ, ਨਹੀਂ ਇਕੱਲੇ ਇੱਕ ਬੰਦੇ ਤੇ ਰਹਿਣੀ ਸੀ ਜਾਂ ਐਕਟਰੈਸ ਇੱਕ ਤੇ ਰਹਿਣੀ ਸੀ। ਸੋ ਹੁਣ ਇਹ ਹੈ ਵੀ ਸਾਰਿਆਂ ਨੂੰ ਬਰਾਬਰ ਭਾਰ ਵੰਡਿਆ ਗਿਆ ਤੇ ਸਾਰੇ ਹੁਣ ਫਿਲਮ ਨੂੰ ਹੋਰ ਵੱਡਿਆਂ ਕਰਨ ਤੇ ਲੱਗੇ ਹੋਏ ਨੇ।
ਕੀ ਬਾਤ ਹੈ।
ਸੋ ਮਤਲਬ ਮੈਮਰੀਜ਼ ਵੀ ਯਾਦ ਨੇ, ਜਿਵੇਂ ਤੁਸੀਂ ਪੁੱਛਦੇ ਹੋ ਸਾਰੀਆਂ ਵੀ ਕਦੋਂ ਮਿਲੇ ਅਸੀਂ, ਕਿਵੇਂ ਕਿਵੇਂ, ਸਾਰੀਆਂ ਚੀਜ਼ਾਂ। ਭਾਜੀ ਬਹੁਤ ਚੰਗਾ ਲੱਗਦਾ ਫਿਲਮ ਦੇ ਸੈੱਟ ਤੇ ਰਹਿ ਕੇ ਵੀ ਇਦਾਂ ਦੀਆਂ ਫਿਲਮਾਂ ਦਾ ਤੇ ਤੇ ਸ਼ੂਟ ਕਰਕੇ ਵੀ।
ਐਗਜ਼ੈਕਟਲੀ। ਤੇ ਨਿਮਰਤ ਤਾਂ ਜਦ ਮੈਂ ਕਹਿੰਦਾ ਇਸ ਵਾਰ ਤਾਂ ਨਿਮਰਤ ਸਿੱਧੀ ਹੋ ਗਈ, ਆ ਜਾਓ ਭੈਣ ਦਿਓ ਵੀਰੋ,
ਇਹ ਇਦਾਂ ਦੀ ਹੋਈ ਆ, ਐਵੇਂ ਤੁਹਾਨੂੰ ਇਦਾਂ ਲੱਗਦੀ ਹੈ, ਹੈ ਇਦਾਂ ਦੀ ਐਕਚੁਅਲੀ ਜੇ ਮੀਸਣੀ
ਹੈ ਨਾ?
ਅੰਦਰੋਂ ਅੰਦਰੋਂ ਤੁਹਾਨੂੰ ਇਹੀ ਕਹਿ ਰਹੀ ਹੈ ਫਿਲਹਾਲ ਕਿ ਪੁੱਛੋ ਭੈਣ ਦੇ ਵੀਰੋ।
ਤੂੰ ਆ ਜਾ, ਤੂੰ ਪੁੱਛ ਸੀ, ਤੂੰ ਬੋਲ ਸਹੀ ਹੈ ਨਾ ਨਿਮਰਤ। ਲਾਈਕ ਸਵਾਦ ਆਂਦਾ ਹੈ ਜਾਂ ਕੁਝ ਕਰਕੇ, ਹੈ ਨਾ? Again coming to that point, ਹੈ ਨਾ, ਕਿ ਕਿਤੇ ਨਾ ਕਿਤੇ ਲਾਈਕ ਐਵਰੀਬਾਡੀ ਜਦ ਇੱਕ ਟ੍ਰੇਲਰ ਦੇ ਵਿੱਚ ਵੀ ਸਪੈਸੀਫਿਕਲੀ ਜਦ ਤੁਹਾਡਾ ਔਸਾ ਸੀਨ ਰੱਖਿਆ ਜਾਂਦਾ ਨਾ, ਉਹ ਤੋਂ ਪਤਾ ਲੱਗਦਾ ਹੈ ਕਿ ਆਡੀਅੰਸ ਦੀ ਚੋਇਸ ਵੀ ਹੋਈ ਹੈ ਤੇ ਜਿਹੜੇ ਤੁਹਾਡੇ ਡਾਇਰੈਕਟਰ ਨੇ ਉਹਨਾਂ ਦੀ ਵੀ ਚੋਇਸ ਹੋਈ ਹੈ ਕਿ ਨਿਮਰਤ ਆਹ ਕੁਝ ਕਰਦੀ ਬਹੁਤ ਕਮਾਲ ਲੱਗਦੀ ਹੈ, ਲੁੱਕ ਬਹੁਤ ਸ਼ਾਨਦਾਰ ਹੈ। ਤੇ ਇੱਥੇ ਤਾਂ ਮੈਂ ਕਿਹਾ
ਇਹ ਵੈਸੇ ਅੱਡ ਆ ਕਿਰਦਾਰ, ਕਿਉਂਕਿ ਟ੍ਰੇਲਰ ਦੇ ਵਿੱਚ ਬਹੁਤ ਥੋੜੀ ਤੁਹਾਨੂੰ ਝਲਕ ਦੇਖਣ ਨੂੰ ਮਿਲੀ ਹੈ ਕਿਰਦਾਰ ਦੀ।
ਰਾਈਟ
ਇਹਦੇ ਕਾਫੀ ਚੇਂਜ ਓਵਰ ਆਉਂਦਾ ਆ ਇਸ ਕਿਰਦਾਰ ਦੇ ਵਿੱਚ ਔਰ ਕਾਫੀ ਅੱਡ ਅੱਡ ਸ਼ੇਡਸ ਨੇ।
ਜੀ। ਹੂੰ ਹੂੰ
ਉਹ ਜਦੋਂ ਫਿਲਮ ਦੇਖਣਗੇ ਸਾਰੇ ਤੇ ਉਹ ਮੈਂ ਹਜੇ ਬਿਆਨ ਨਹੀਂ ਕਰ ਸਕਦੀ, ਉਹ ਦੇਖ ਕੇ ਹੀ ਪਤਾ ਲੱਗੇਗਾ।
ਹੂੰ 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 ਕੁਝ ਬਿਆਨ ਮੈਨੂੰ ਸਰਗੁਣ ਨੇ ਕੀਤਾ ਸੀਗਾ।
ਉਹਨਾਂ ਨੇ ਤੇ ਚਲੋ
ਇਹਦੇ ਤੇ ਬਿਆਨਬਾਜ਼ੀ ਚੱਲਦੀ ਰਹਿੰਦੀ।
ਤੇ ਬਹੁਤ ਹੀ ਪਿਆਰਾ ਜਿਹਾ ਕਿਰਦਾਰ ਆ, ਰੋਬ ਜ਼ਰੂਰ ਹੈਗਾ, ਹੋਣਾ ਵੀ ਚਾਹੀਦਾ, ਤੇ ਪਰ ਬਹੁਤ ਹੀ ਪਿਆਰੀ ਆ।
ਹੂੰ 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 ਤੇ ਇਹ ਤੁਹਾਡੀ ਜਿਹੜੀ ਗਿਟਮਿਟ ਹੈ ਨਾ ਟ੍ਰੇਲਰ 'ਚ ਦਿਖ ਰਹੀ ਹੈ ਮੈਨੂੰ ਨਾ, ਕਿਤੇ ਨਾ ਕਿਤੇ ਥੋੜਾ ਜਿਹਾ ਹੈ ਨਾ ਇੱਥੇ ਤੁਹਾਨੂੰ ਯਾਰ ਕਿਤੇ ਨਾ ਕਿਤੇ ਅੰਗਰੇਜ਼ ਵਾਲੀ ਝਲਕ ਪੈਂਦੀ ਹੈ, ਹੈ ਨਾ?
ਵਧੀਆ ਝਲਕ ਹੈ ਜੀ, ਉਹ ਇੰਨੀ ਸੋਹਣੀ ਫਿਲਮ ਸੀ ਤੇ ਲੋਕਾਂ ਨੇ ਇੰਨਾ ਪਿਆਰ ਦਿੱਤਾ ਉਸ ਫਿਲਮ ਨੂੰ, ਉਸ ਝਲਕ ਦੇ ਪਿੱਛੇ ਵੀ ਆ ਜਾਣ ਤਾਂ ਬਹੁਤ ਵੱਡੀ ਗੱਲ ਆ।
ਬਿਲਕੁਲ ਬਿਲਕੁਲ ਬਿਲਕੁਲ। ਹੂੰ ਕੀ ਬਾਤ ਹੈ, ਹੈ ਨਾ?
ਮੈਨੂੰ ਤਾਂ ਲੱਗਦਾ ਐਨੀਥਿੰਗ that is good,
ਯਾ
ਹੂੰ
ਤੁਹਾਨੂੰ ਹਮੇਸ਼ਾ ਕਿਸੇ ਵਧੀਆ ਚੀਜ਼ ਦੀ ਖੁਸ਼ਬੂ ਆਵੇ ਇੱਕ ਨਵੇਂ ਪ੍ਰੋਡਕਟ ਤੋਂ, it's never bad.
ਹੂੰ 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 ਜੀ ਬਿਲਕੁਲ। ਤੇ ਕਦੇ ਕੋਈ ਐਸੇ ਐਕਟਰ ਨਾਲ ਕੰਮ ਕੀਤਾ ਕਿ ਜੇ ਲਾਈਕ ਤੁਹਾਨੂੰ ਲੱਗਦਾ ਸੀਗਾ, ਕਿਉਂਕਿ ਇਸ ਦੇ ਵਿੱਚ ਮੇਰੇ ਖਿਆਲ ਨਾਲ ਸੱਤਰ ਆਰਟਿਸਟ ਕਹਿੰਦੇ ਨਾ, ਕਰਾਊਡ ਨਹੀਂ ਹੈਗਾ, ਹਰ ਕੋਈ ਆਰਟਿਸਟ ਹੈਗਾ, ਹੈ ਨਾ? ਕਿ ਇੱਕ ਹੁੰਦਾ ਕਰਾਊਡ ਤੁਸੀਂ ਲਿਆਏ, ਇੱਥੇ ਇਹਨਾਂ ਨੇ ਸੱਤਰ ਤੋਂ ਵੱਧ ਆਰਟਿਸਟ ਨੇ ਕੰਮ ਕੀਤਾ ਇਸ ਸੈਟ ਦੇ ਉੱਤੇ। I just want to know, ਕਦੀ ਐਸਾ ਹੋਇਆ ਕਿਸੇ ਐਕਟਰ ਨਾਲ ਤੁਸੀਂ ਕੰਮ ਕੀਤਾ, ਤੁਹਾਨੂੰ ਲੱਗਾ ਸੀ ਇਹ ਇਹੋ ਜਿਹਾ ਹੋਏਗਾ, ਉਹ ਕੁਝ ਹੋਰ ਹੀ ਨਿਕਲਿਆ?
ਵੈਸੇ ਪਤਾ ਆਪਣੀ ਛੋਟੀ ਜਿਹੀ ਇੰਡਸਟਰੀ ਐਕਚੁਅਲ 'ਚ ਜੇ ਤੁਸੀਂ ਕਦੇ ਕਿਸੇ ਨੂੰ ਫਿਲਮ 'ਚ ਲੈਂਦੇ ਵੀ ਹੋ ਨਾ, ਫੋਰ ਐਗਜ਼ਾਮਪਲ ਜੇ ਤੁਸੀਂ ਕਿਸੇ ਨੂੰ ਯੂਟਿਊਬਰ ਨੂੰ ਲੈਂਦੇ ਹੋ ਜਾਂ ਕਿਸੇ ਨੂੰ ਲੈਂਦੇ ਹੋ, ਤਾਂ ਤੁਹਾਨੂੰ ਉਹਦਾ ਪਤਾ ਹੀ ਹੁੰਦਾ ਅੱਗਾ ਪਿੱਛਾ ਕਰਕੇ, ਜਾਂ ਕੋਈ ਕਹਿ ਲਓ ਵੀ ਉਹਦਾ ਯਾਰ ਉਹਨੇ ਯੂਟਿਊਬ ਤੇ ਤੁਸੀਂ ਉਸ ਨੂੰ ਕਿਸੇ ਨੂੰ ਦੇਖਿਆ ਹੁੰਦਾ, ਕਿਉਂਕਿ ਫੋਨਸ ਨੇ ਹਰ ਬੰਦੇ ਕੋਲੇ, ਹਨਾ?
ਹਾਂ ਬਿਲਕੁਲ। ਹੂੰ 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 ਹੂੰ
ਤੇ ਹਰ ਬੰਦਾ ਹੁਣ ਫੋਰ ਐਗਜ਼ਾਮਪਲ ਜੇ ਰਾਈਟਰਸ ਨੇ ਜਾਂ ਹੁਣ ਭਾਜੀ ਨੇ ਭਾਜੀ ਨੇ ਕਿਸੇ ਨੂੰ ਫਿਲਮ 'ਚ ਲਿਆ ਤੇ ਇਹਨਾਂ ਨੇ ਡਿਸਕਸ ਕੀਤਾ ਮੇਰੇ ਨਾਲ, Sargun ਨਾਲ, ਨਿਮਰਤ ਨਾਲ ਜਾਂ ਗਿੱਪੀ ਬਾਈ ਉਹਨਾਂ ਨਾਲ, ਤੇ ਉਹ ਆਪਾਂ ਨੂੰ ਪਤਾ ਹੀ ਹੁੰਦਾ, ਜਿਵੇਂ ਧੂਤਾ ਹੈ ਆਪਣੀ ਫਿਲਮ ਦੇ ਵਿੱਚ, ਰਾਈਟ?
ਹੂੰ ਹੂੰ ਜੀ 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 ਜੀ।
ਤੇ ਧੂਤੇ ਦਾ ਪਤਾ ਹੈ ਵੀ ਉਹਦੇ ਕੀ ਪਲੱਸ ਪੁਆਇੰਟਸ ਨੇ, ਤੇ ਉਹ ਮਤਲਬ ਪਤਾ ਹੈ ਵੀ ਉਹ ਉਹਨੇ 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 ਵੀ ਵਧੀਆ ਪਰਫਾਰਮ ਕਰਨਾ, ਤੇ ਉਹਨੇ ਐਕਚੁਅਲ 'ਚ ਹੈਰਾਨ ਕੀਤਾ ਸਾਰਿਆਂ ਨੂੰ ਇੰਨਾ ਵਧੀਆ ਪਰਫਾਰਮ ਕਰਕੇ।
ਹੂੰ ਐਗਜ਼ੈਕਟਲੀ।
ਜਦੋਂ ਫਿਲਮ ਦੇ ਵਿੱਚ ਆਊਗਾ you will see, ਹੈ ਨਾ?
ਹੂੰ ਹੂੰ ਹੂੰ
ਤੇ ਹੁਣ ਜਿਵੇਂ ਗਿੱਲ ਸਾਹਿਬ ਨੇ ਗਿੱਲ ਸਾਹਿਬ ਨੇ ਕੀ ਹੈਰਾਨ ਕਰਨਾ ਹੈ, ਉਹਨਾਂ ਮਤਲਬ ਮੋੜ ਦੇ ਵਿੱਚ ਜਿਉਣਾ ਮੋੜ ਦੇ ਵਿੱਚ ਐਡਾ ਵਧੀਆ ਉਹਨਾਂ ਨੇ ਪ੍ਰੂਵ ਕੀਤਾ ਹੋਇਆ।
ਐਗਜ਼ੈਕਟਲੀ ਐਗਜ਼ੈਕਟਲੀ। ਹੂੰ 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 ਬਿਲਕੁਲ ਬਿਲਕੁਲ।
ਬੀ ਐਨ ਜੀ ਨੇ ਸਾਰੇ, ਸੋਹੀ ਸਾਹਿਬ ਨੇ, ਸੀਨੀਅਰ ਆਰਟਿਸਟ ਨੇ ਸਾਰੇ, ਸਾਰਿਆਂ ਨੇ ਬੜਾ ਸੋਹਣਾ ਬਾਕਮਾਲ ਕੰਮ ਕੀਤਾ। ਸਰਗੁਣ ਨੇ ਬੜੀ ਵਧੀਆ ਅਦਾਕਾਰੀ ਕੀਤੀ, ਮੈਨੂੰ ਲੱਗਦਾ ਨਹੀਂ ਸੀ ਵੀ ਇੰਨਾ ਸੋਹਣਾ ਪਰਫਾਰਮ ਕਰ ਲੂਗੀ, but she did really really great job.
ਐਗਜ਼ੈਕਟਲੀ। ਹੂੰ
ਵੀ ਐਡਾ ਮਤਲਬ ਸਾਡਾ ਇੰਪੈਕਟ ਹੀ ਬਹੁਤ ਵਧੀਆ, ਸਾਡਾ ਨਾਮ ਹੀ ਮਹਾਰਾਜ ਦੀ ਕਿਰਪਾ ਨਾਲ ਫਿਲਮ ਦੇ ਵਿੱਚ ਆਇਆ ਤੇ ਇਹਨੇ ਇੰਨਾ ਵਧੀਆ ਪਰਫਾਰਮ ਕਰਕੇ ਦਿੱਤਾ ਫਿਲਮ 'ਚ ਐਕਚੁਅਲ 'ਚ।
ਕੀ ਬਾਤ ਹੈ। ਹੂੰ ਕੀ ਬਾਤ। ਜ਼ਿੰਦਗੀ ਜ਼ਿੰਦਗੀ ਦਾ ਕੋਈ ਅੱਜ, okay, so for both of you, ਤਿੰਨਾਂ ਵਾਸਤੇ ਇਹ ਸਵਾਲ, ਜ਼ਿੰਦਗੀ ਦਾ ਕੋਈ ਐਸਾ ਸੀਨ ਜਿਹੜਾ ਤੁਸੀਂ ਐਕਚੁਅਲੀ ਰੀਟੇਕ ਕਰਨਾ ਚਾਹੋਗੇ?
ਮੈਂ ਸਰਗੁਣ ਦਾ ਸੀਨ ਜਿਹੜਾ ਅੰਗਰੇਜ਼ ਫਿਲਮ ਦੇ ਵਿੱਚ, ਸੀਰੀਅਸ ਨੋਟ ਤੇ, ਅੰਗਰੇਜ਼ ਫਿਲਮ ਦੇ ਵਿੱਚ ਜਦੋਂ ਅੰਦਰ ਇਹ ਉਹਦੇ ਨਾਲ ਆਪਣਾ ਅਮਰਿੰਦਰ ਭਾਜੀ ਨਾਲ ਹੁੰਦੀ ਹੈ ਤੇ ਪਿੱਛੋਂ ਲਾਵਾਂ ਦੀ ਪਹਿਲੀ ਲਾਮ ਦਾ ਪਾਣੀ ਦਾ ਪਾਠ ਸ਼ੁਰੂ ਹੁੰਦਾ, ਓਏ ਹੋਏ ਹੋਏ ਹੋਏ, ਉਹ ਮੈਂ ਦੋ ਲੱਖ ਵਾਰ ਦੇਖ ਸਕਦਾ ਉਹ ਸੀਨ। ਤੇ ਉਹ ਮੈਨੂੰ ਐ ਵੀ ਉੱਥੇ ਮੈਂ ਹੁੰਦਾ ਅਮਰਿੰਦਰ ਭਾਈ ਦੀ ਜਗ੍ਹਾ ਤੇ, ਉਹਨੂੰ ਮੈਨੂੰ ਐ ਲੱਗ ਹਾਲਾਂਕਿ ਕੋਈ ਫਰਕ ਨਹੀਂ, ਕਰਨ ਕੁਰਨ ਨੂੰ ਕੁਝ ਵੀ ਨਹੀਂ, ਭਾਈ ਤਾਂ ਬੈਠੇ ਆ ਨਾਲ, ਬਟ ਉਹ ਇੰਨਾ ਪਿਆਰਾ ਸੀਨ ਹੈ ਨਾ ਸਾਰਾ ਹੀ ਬਹੁਤ, ਮਤਲਬ I really love that scene.
ਮੈਂ ਰੋਂਗਟੇ ਖੜੇ ਹੋ ਗਏ, ਪੂਰਾ ਸੀਨ ਸਾਹਮਣੇ ਆ ਗਿਆ।
Yes.
ਤੇ ਨਿਮਰਤ?
ਤੇ ਸਾਡੀ ਫਿਲਮ 'ਚ ਇੱਕ ਆਉਣਾ ਹੈ ਮੇਰਾ ਤੇ ਨਿਮਰਤ ਦਾ, ਇਸ ਫਿਲਮ ਦੇ ਵਿੱਚ ਇੱਕ ਸੀਨ ਹੈ, ਤੁਸੀਂ ਉਹ ਦੇਖਿਓ।
ਕੀ ਬਾਤ ਹੈ! ਨਹੀਂ ਤਾਂ ਆਪਣੀ ਫਿਲਮ ਦਾ ਵੀ ਹੋ ਸਕਦਾ, ਕਿਸੇ ਹੋਰ ਦੀ ਫਿਲਮ ਦਾ ਵੀ ਹੋ ਸਕਦਾ।
ਹਾਂ, ਮਤਲਬ ਤੁਸੀਂ ਵੈਸੇ ਆਪਦਾ ਕੁਝ ਹੋਰ ਦੱਸ ਦਿਓ ਤਾਂ ਮੈਂ ਵੈਸੇ ਦੱਸਣ ਲੱਗਾ।
ਓਮ ਸ਼ਾਂਤੀ ਓਮ ਚ ਨਹੀਂ ਉਹ ਆਂਦਾ, ਆਂਖੋਂ ਮੇ ਤੇਰੀ ਦੀਪਿਕਾ ਆਏ ਕਰਕੇ ਆਉਂਦਾ, ਉਹ ਵਾਲਾ।
You want to do that? ਵੈਸੇ ਤਾਂ ਉਹ ਉਹ ਫੀਲਿੰਗ ਤਾਂ ਤੁਹਾਨੂੰ ਬਹੁਤ ਵਾਰ ਆਈ ਹੋਏਗੀ ਨਾ ਸਟੇਜ ਦੇ ਉੱਤੇ ਚੜ੍ਹ ਕੇ, ਉਹ ਲਈ ਹੈ ਫੀਲਿੰਗ ਕਦੇ ਕਦੀ ਇਸ ਤਰ੍ਹਾਂ ਐਕਚੁਅਲੀ ਹੋਇਆ ਲਾਈਫ 'ਚ ਕਿ ਓਮ
ਕਿਹੜੀ ਫਿਲਮ ਦਾ? ਕਿਹੜੀ ਫਿਲਮ ਦਾ?
ਓਮ ਸ਼ਾਂਤੀ ਓਮ ਚ ਨਹੀਂ, ਆਂਖੋਂ ਮੇ ਤੇਰੀ
ਸ਼ਾਂਤੀ ਓਮ ਜਦ ਦੀਪਿਕਾ ਨਹੀਂ ਆਉਂਦੀ
ਵਧੀਆ ਸ਼ਾਟ ਆ।
ਹੈ ਨਾ? ਤੇ ਕਦੇ ਐਦਾਂ ਹੋਇਆ ਕਿ ਖੁਦ ਸਟੇਜ ਤੇ ਜਾ ਰਹੇ ਹੋ ਤੇ ਆਹ ਫੀਲਿੰਗ ਮਨ 'ਚ ਚੱਲ ਰਹੀ ਹੈ ਕਿ ਅੱਜ ਮੈਂ ਉਸੇ ਫੀਲ 'ਚ ਹਾਂ?
ਨਾ, ਉਦੋਂ ਤਾਂ ਡਰ ਹੀ ਬਹੁਤ ਲੱਗ ਰਿਹਾ ਹੁੰਦਾ,
ਆਹਾਂ,
ਹਾਂ, ਨਰਵਸ ਹੁੰਦਾ ਬੰਦਾ
ਉਦੋਂ ਤਾਂ ਬੰਦਾ ਬਹੁਤ ਨਰਵਸ ਹੁੰਦਾ ਕਿ ਸੁਣ ਜਾਏ, ਹਾਂ, ਕਿ ਸੁਣ ਜਾਏ, ਪਿੱਛੋਂ ਮਿਊਜ਼ਿਕ ਸੁਣ ਜਾਏਗਾ, ਸੁਰ ਸੁਣ ਜਾਏਗਾ, ਟੈਕਨੀਕਲ ਸਾਰਾ ਕੁਝ ਠੀਕ ਆ, ਉਹ ਤਾਂ ਬਹੁਤ ਟੈਨਸ਼ਨ ਹੁੰਦੀ।
ਤੁਹਾਨੂੰ ਅ- ਅੱਜ ਵੀ ਸਟੇਜ ਤੇ ਕੀ ਬਾਤ!
ਬਹੁਤ, ਚੱਲਦਾ ਹੁੰਦਾ ਮਸਲਾ
ਉਹ ਤਾਂ ਬਸ ਦਿਖ ਨਹੀਂ ਰਿਹਾ ਹੁੰਦਾ, ਅੰਦਰ ਤਾਂ ਬਹੁਤ ਟੈਨਸ਼ਨ, ਹੜਬੜਾਹਟ।
ਭਾਜੀ। ਹੁਣ ਸਾਹਮਣੇ ਹਜ਼ਾਰ, ਦੋ ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ ਬੰਦਾ ਬੈਠਾ ਹੈ, ਹੁਣ ਪਿੱਛੇ ਵਾਲਾ ਥੋੜੀ ਸੀਗਾ ਉਹ ਜਿਹੜਾ ਪਿੱਛੇ ਲੰਘ ਕੇ ਲੰਘ ਗਿਆ। ਹੁਣ ਕੀ ਪਤਾ ਅੱਗੋਂ ਕੀ ਮਾਹੌਲ ਆ ਸਾਹਮਣੇ, ਕਿਹੜੀ ਫਰਮਾਇਸ਼ ਆ ਜੇ, ਕਿਹੜਾ ਗਾਣਾ ਪੁੱਛ ਲਿਆ ਅੱਗੋਂ ਬੰਦਾ ਉਹ ਆਉਂਦਾ ਨਾ ਹੋਵੇ।
ਫਿਲਮ ਦਾ ਇਹ ਹੈ ਕਿ ਤੁਸੀਂ ਆਡੀ ਸਾਰੀ ਪ੍ਰੋਪਰ ਤਿਆਰ ਹੋ ਕੇ ਆਡੀਅੰਸ ਦੇ ਸਾਹਮਣੇ ਜਾਣੀ, ਉੱਥੇ ਤਾਂ ਸਪੌਂਟੇਨੀਅਸ ਆ, ਤੁਹਾਨੂੰ ਮਾਹੌਲ ਦੇਖ ਕੇ ਚੀਜ਼ਾਂ ਚੇਂਜ ਕਰਨੀਆਂ ਪੈਣੀਆਂ, ਇੰਨੇ ਜਾਣਿਆਂ ਨਾਲ ਕੋਆਰਡੀਨੇਸ਼ਨ ਰੱਖਣੀ, ਪੂਰੇ ਮਿਊਜ਼ਿਕ ਬੈਂਡ ਦੇ ਨਾਲ, ਆਡੀਅੰਸ ਦੇ ਨਾਲ ਵੀ, ਫਿਰ ਸਾਰਾ ਕੁਝ ਯਾਦ ਕਰਕੇ ਵੀ ਰੱਖਣਾ।
ਹੂੰ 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 ਹੂੰ
ਸਾਡੇ ਲਈ ਥੋੜਾ ਡਿਫਿਕਲਟ ਆ ਸਰਗੁਣ ਦਾ, ਮਤਲਬ ਇਦਾਂ ਇਹਨੇ ਲਗਾਇਆ ਬਹੁਤ, ਹੁਣ ਕਨਸਰਟਸ
ਇਹਦੇ ਲਈ ਈਜ਼ੀ, ਇਹਨੇ ਕਨਸਰਟਸ ਜ਼ਿਆਦਾ ਕਰੇ ਆ ਨਾ।
ਯਾ
ਇਹਨਾਂ ਨੇ ਜ਼ਿਆਦਾ ਕਰੇ ਆ, ਤਾਂ it will be easy ਕਿ ਉਹਦੇ ਲਈ ਮਤਲਬ ਹੁਣ ਸਾਨੂੰ ਅੱਗੇ ਦੱਸੇ ਤੇ it will be easy for us ਜਦੋਂ ਅਸੀਂ ਇਹਦੇ ਤੋਂ ਗਾਈਡੈਂਸ ਲਵਾਂਗੇ ਆਉਣ ਵਾਲੇ ਟਾਈਮ ਦੇ ਵਿੱਚ।
ਮੈਡਮ, ਕੁਝ ਗਾਈਡੈਂਸ ਤੇ ਤੁਸੀਂ ਕਿਹੜਾ ਰੀਟੇਕ ਕਰਨਾ ਚਾਹੋਗੇ ਸੀਨ?
ਮੈਂ ਉਹ ਗਾਣਾ ਕਰੂੰਗੀ, ਕਾਟੇ ਨਹੀਂ ਕੱਟਤੇ ਇਹ ਦਿਨ ਇਹ ਰਾਤ।
ਹੂੰ
ਮੈਨੂੰ ਬਹੁਤ ਵਧੀਆ ਲੱਗਦਾ।
ਸ਼੍ਰੀਦੇਵੀ ਹੈ ਨਾ?
ਹਾਂ, I do anything that she has done, anything.
ਅੱਛਾ, ਕੀ ਲੱਗਦਾ ਸੀ ਉਹਨਾਂ ਦੇ ਕਿਰਦਾਰ ਦੇ ਵਿੱਚ ਤੇ ਉਹਨਾਂ ਦੇ ਵਿੱਚ ਤੁਹਾਨੂੰ ਜਿਹੜਾ ਤੁਹਾਨੂੰ ਕਦੇ ਨਹੀਂ ਭੁੱਲ ਸਕਦਾ?
ਐਂਡ ਮੈਨੂੰ ਤਾਂ ਹਜੇ ਵੀ ਕੁਛ ਨਹੀਂ ਭੁੱਲਦਾ। ਮੈਂ whenever I'm free, I think ਮੈਂ ਉਹਨਾਂ ਨੂੰ ਹੀ ਵਾਚ ਕਰਦੀ ਹਾਂ।
ਹੂੰ ਹੂੰ ਹੂੰ
She is my biggest inspiration. ਤੇ ਜੇ ਦੂਜਾ ਕੁਝ ਕਰਨਾ ਹੋਏ ਤਾਂ ਵੀਰ ਜ਼ਾਰਾ, ਤਾਂ ਕਿ ਸ਼ਾਹਰੁਖ ਖਾਨ ਮੇਰੀ ਅੱਖਾਂ 'ਚ ਦੇਖਦਾ ਰਹੇ।
ਮੈਂ ਕਹਿਣ ਹੀ ਲੱਗੀ ਸੀ
ਲਾਈਫ
ਅੱਛਾ।
ਕਿ ਸ਼ਾਹਰੁਖ ਖਾਨ ਵਾਲਾ ਕੋਈ ਸੀਨ ਹੋਏਗਾ,
ਲਾਈਫ ਗੋਲਸ। ਤੇ ਬਾਕੀ ਜਿਹੜਾ ਇਹਨਾਂ ਨੂੰ ਸਿਖਾਉਣ ਦੀ ਗੱਲ ਆ, ਜਦੋਂ ਟਾਈਮ ਨਿਕਲਿਆ ਮੈਂ ਜ਼ਰੂਰ ਟਾਈਮ ਦਊਂਗੀ, ਹੈ ਨਾ?
ਹੂੰ
ਤੁਹਾਡੇ ਹਾਂਜੀ, ਇਸ ਵਾਰੀ ਜਦੋਂ ਤੁਹਾਡੇ ਕਨਸਰਟਸ ਹੋਏ, ਤੁਸੀਂ ਪਹਿਲਾਂ ਹੀ ਮੇਰੇ ਤੋਂ ਟਾਈਮ ਲੈ ਲਿਓ।
ਅਜੇ ਬਹੁਤ ਬਿਜ਼ੀ ਚੱਲ ਰਹੇ ਹੋ ਨਾ? ਕੀ ਬਾਤ ਹੈ!
ਪਤਾ ਨਹੀਂ ਇਹ ਸਮਝਦੇ ਹੀ ਨਹੀਂ ਹੈ, ਮਤਲਬ ਸਾਹਮਣੇ ਦਿਖ ਰਿਹਾ ਕਿ ਆਡੀਅੰਸ ਨੂੰ ਕੀ ਚਾਹੀਦਾ ਹੈ, ਤੁਹਾਡੇ ਕੰਨ 'ਚ ਵੱਜ ਰਿਹਾ ਹੈ, ਤੁਸੀਂ ਗਾਣੇ ਯਾਦ ਕਰਕੇ ਜਾਓ ਯਾਰ ਤਰੀਕੇ ਨਾਲ।
ਹੂੰ
ਮੈਂ ਤਾਂ ਇਹਨਾਂ ਦੇ ਗਾਣੇ ਵੀ ਯਾਦ ਕਰਕੇ ਜਾਂਦੀ ਹਾਂ।
ਹੂੰ ਇਹਨਾਂ ਨੂੰ ਭੁੱਲ ਜਾਂਦੇ ਨੇ ਨਾ।
ਕਿ ਉਹਦੇ ਆਪਦੇ ਹੈ ਨਹੀਂ ਨਾ,
ਕਿਉਂਕਿ ਆਪਦੇ ਚੰਗੇ ਨਹੀਂ ਲੱਗਦੇ।
ਆਪਦੇ ਹੈ ਨਹੀਂ ਕਿ ਉਹਦੇ।
ਵੈਸੇ ਗਾਣਿਆਂ ਤੋਂ ਯਾਦ ਆਇਆ, ਇੱਕ ਗਾਣਾ ਜਿਹੜਾ ਕਿਸੇ ਨੂੰ ਐਕਸਪੈਕਟਡ ਨਹੀਂ ਹੋਏਗਾ ਤੁਹਾਡੀ ਪਲੇਲਿਸਟ ਹੋਏਗਾ। ਸਰ, ਤੁਹਾਡੇ ਤੋਂ ਸ਼ੁਰੂ ਕਰਦੇ ਹਾਂ।
ਮੇਰਾ ਕੁਲਦੀਪ ਮਾਣਕ ਸਾਹਿਬ ਦਾ ਇੱਕ ਬੜਾ ਫੇਵਰੇਟ ਗਾਣਾ ਹੈ ਸਾਧਣੀ, ਮੇਰਾ ਬੜਾ ਫੇਵਰੇਟ ਹੈ ਭਾਈ।
ਹੋ ਜੇ ਸਾਧਨੀ ਨਾ ਨਾ ਨਾ
ਸਾਧਣੀ ਦੇ ਸਦਾ ਦੇ
ਚੱਲੇ ਨੀ।
ਬਣ ਕੇ ਤੂੰ ਵੇਖ ਸਾਧਣੀ।
ਕੀ ਬਾਤ। ਤੇ ਐਮੀ ਭਾਜੀ, ਤੁਹਾਡੀ ਪਲੇਲਿਸਟ 'ਚ ਐਸਾ ਗਾਣਾ ਜਿਹੜਾ ਕਿਸੇ ਨੂੰ ਪਤਾ ਨਹੀਂ ਹੋਏਗਾ ਕਿ ਇਹ ਵੀ ਹੋ ਸਕਦਾ ਹੈ।
ਯਾਰ ਐਜ਼ ਸੱਚ ਨਹੀਂ, ਮੈਂ ਤਾਂ ਵੇਖੋ ਜਿਵੇਂ ਦੁਨੀਆ ਚੱਲਦੀ ਹੈ ਮੈਂ ਤਾਂ ਉਵੇਂ ਚੱਲਦਾ ਹਾਂ ਦੁਨੀਆ ਦੇ ਹਿਸਾਬ ਨਾਲ, ਜੋ ਦੁਨੀਆ ਦੇ ਚੱਲ ਰਹੇ ਨੇ ਗਾਣੇ। ਹੁਣ ਅੱਜ ਕੱਲ੍ਹ ਮੈਂ ਇੱਕੋ ਸਾਬੀ ਭਿੰਡਰ ਦਾ ਗਾਣਾ ਬਹੁਤ ਗੁਣਗੁਣਾ ਰਿਹਾ ਸੀ ਕੱਲ੍ਹ ਦਾ ਇੱਥੇ, ਉਹ ਜਿਹੜਾ ਨਵਾਂ ਚੱਲ ਰਿਹਾ ਜੱਟਾਂ ਵਾਲਾ ਗਾਣਾ ਕੱਲ੍ਹ ਨਹੀਂ ਸੁਣਾ ਰਿਹਾ ਅੱਜ ਇੱਕ ਸਾਬੀ ਭਿੰਡਰ ਵੀਰ ਦਾ ਨਾ ਭਰਾ ਆਪਣਾ ਵੱਡਾ, ਤੇ ਉਹ ਵੀਰ ਦਾ ਗਾਣਾ ਚੱਲੀ ਜਾਂਦਾ ਨਵਾਂ ਜੱਟਾਂ ਵਾਲਾ, ਤੇ ਉਹ ਇੱਕ ਗਾਣਾ ਮੈਨੂੰ ਜੱਟਾ ਵਰਡ ਕਰਕੇ ਸ਼ੁਰੂ ਹੁੰਦਾ ਉਹ, ਤੇ ਉਹ ਮੈਂ ਐਕਚੁਅਲੀ ਦੇਖ ਲਿਆ, ਉਹ ਆਪਣਾ ਖੁਸ਼ੀ ਦੁੱਗਾ ਵਾਲਾ ਮੇਰਾ ਭਰਾ ਆ, ਤੇ ਮਤਲਬ ਬਹੁਤ ਹੀ ਪਿਆਰਾ ਸੱਜਣ ਆ ਸਾਡਾ, ਤੇ ਉਹ ਉਹਨਾਂ ਦੇ ਟੂਰਨਾਮੈਂਟ ਚੱਲਦੇ ਆ, ਇੰਗਲੈਂਡ ਕਬੱਡੀ ਖੇਡਦੇ ਆ ਉਹ, ਤੇ ਉਹਨੇ ਕੋਈ ਜੱਫਾ ਲਾਇਆ ਤੇ ਉਹਦੇ ਤੇ ਗਾਣਾ ਚੱਲੀ ਜਾਂਦਾ ਸੀਗਾ ਪਿੱਛੇ।
ਜੀ ਜੀ, ਕੀ ਬਾਤ ਹੈ।
ਹੁਣ ਆ ਜਾਣਾ ਮੇਰੇ ਇੱਕ ਅੱਧਾ ਮਿੰਟ ਗਾਉਂਦੇ ਗਾਉਂਦੇ, ਮੈਂ ਜਦੋਂ ਆ ਗਿਆ ਮੇਰੇ ਚੇਤੇ ਮੈਂ ਤੁਹਾਨੂੰ ਗਾ ਕੇ ਦੱਸਦਾ ਮਾੜਾ ਲਾਈਨ ਇੱਕ ਉਹਦੀ।
ਡਨ ਭਾਜੀ। ਤੇ ਨਿਮਰਤ, ਤੁਹਾਡੀ ਪਲੇਲਿਸਟ 'ਚ ਐਸਾ ਕੋਈ ਗਾਣਾ ਜਿਹੜਾ ਕੋਈ ਇਮੇਜਿਨ ਨਹੀਂ ਕਰ ਸਕਦਾ ਹੈ ਕਿ ਇਹ ਤੁਹਾਡੀ।
ਕੁਝ ਨਹੀਂ ਦੇਖਿਆ ਹਾਣ ਦੀ ਇਹ ਜੇ ਜੱਟ ਨਹੀਂ ਦੇਖਿਆ, ਆਹ ਗਾਣਾ ਆਹ ਗਾਣਾ ਕੁਝ
ਆ ਸਵੇਰ ਦੇ ਲੱਗਿਓ ਗਾਣ ਬਾਈ, ਸਵੇਰ ਦੇ।
ਕੀ ਬਾਤ।
ਨਹੀਂ ਦੇਖਿਆ ਹਾਣ ਦੀ ਇਹ ਜੇ ਜੱਟ ਨਹੀਂ ਦੇਖ, ਮੈਨੂੰ ਬਹੁਤ ਗਾਣਾ ਲੱਗਿਆ ਗਾਣਾ ਐਕਚੁਅਲੀ
Nimrat ਦੀ ਪਲੇਲਿਸਟ ਦਾ ਮੈਂ ਦੱਸਾਂ?
ਕਿਹੜਾ, ਕਿਹੜੇ ਵਾਲਾ ਦੱਸੋ?
ਦੱਸੋ ਦੱਸੋ
ਮੇਘ ਮੇਰੇ ਇਹ ਲੱਕੀ ਲਿਪਸ, ਆਏ ਹਾਏ।
ਐ ਚਾਦਰ ਕੱਢਦੀ ਨੀ, ਕੁਲਦੀਪ ਮਾਣਕ ਸਾਹਿਬ ਦਾ।
ਕਿਹੜਾ, ਥੋੜਾ ਗਾ ਕੇ ਸੁਣਾ ਦਿਓ।
ਨਹੀਂ ਮੈਂ ਚਾਦਰ ਕੱਢਦੀ ਨੀ, ਨਾ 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 ਨਾ।
ਕੀ ਬਾਤ ਹੈ, ਕੀ। ਤੇ ਤੁਹਾਡਾ?
ਮੇਰਾ ਕੋਈ ਅਨਐਕਸਪੈਕਟਡ ਨਹੀਂ ਹੋਣਾ ਮੇਰੇ ਤਾਂ।
ਇੱਕ ਮੈਂ ਉਹ ਵੀ ਸਫਾਰੀ ਵੇ ਮੈਂ ਨਹੀਂ ਆਉਣਾ, ਉਹ ਬਸ।
ਓਹੋ, ਕੀ ਬਾਤ ਹੈ। ਤੇ ਨਾ ਹੂੰ ਬਿਲਕੁਲ, ਸਫਾਰੀ ਕਿਆ, ਹੁਣ ਤਾਂ ਸਾਰੀਆਂ ਗੱਡੀਆਂ ਤੁਹਾਡੇ ਝੋਲੇ ਪੈ ਰਹੀਆਂ ਨੇ।
ਜੀ ਨਾ ਲੈਂਡ ਸਫਾਰੀ ਤੇ ਨਹੀਂ, ਉਧਰ ਤਾਂ ਪੁੱਛੋ ਪੁੱਛੋ ਪੁੱਛੋ
ਮੇਰਾ ਕੋਈ ਅਨਐਕਸਪੈਕਟਡ ਹੋਣਾ
ਉਧਰ ਤਾਂ ਪੁੱਛੋ।
ਦੱਸਤਾ ਤੂੰ ਅੱਜ ਅੱਜ
ਹੀ ਨਹੀਂ। ਮੇਰਾ ਹਾਂ, ਮੇਰਾ ਸ਼ਾਇਦ ਆ ਇੱਕ ਅਨਐਕਸਪੈਕਟਡ ਹੋਏ ਕਿ ਹੋਸ਼ ਵਾਲੋਂ ਕੋ ਖਬਰ ਕਿਆ, ਉਹ ਮੇਰਾ ਫੇਵਰੇਟ Song ਹੈ ਸਰਫਰੋਸ਼ ਤੋਂ, ਹੋਸ਼ ਵਾਲੋਂ ਕੋ ਖਬਰ ਕਿਆ।
ਹਾਂ ਕਿਹੜਾ? ਹੋਸ਼ ਵਾਲੋ ਕੋ ਖਬਰ ਕਿਆ ਬੇਖੁਦੀ ਕਿਆ ਚੀਜ਼ ਹੈ।
I love that song.
ਕੀ ਬਾਤ ਹੈ। ਤੇ ਇੱਕ ਸਿਚੁਏਸ਼ਨ ਹੁਣ ਮੈਂ ਤਿੰਨਾਂ ਲਈ ਲੈ ਕੇ ਆਇਆ। ਇਸ ਗੇਮ ਦਾ ਨਾਮ ਹੈ ਜੇ ਹੁੰਦਾ, ਜੇ ਇਹ ਹੁੰਦਾ ਤਾਂ ਕੀ ਹੁੰਦਾ। ਅਸੀਂ ਸ਼ੁਰੂ ਕਰਾਂਗੇ Ammy Virk ਤੋਂ, ਤੇ ਇਸ ਦੇ ਵਿੱਚ ਤੁਹਾਨੂੰ ਕੁਝ ਸਿਚੁਏਸ਼ਨਸ ਦੇਣੀਆਂ ਨੇ ਕਿ ਇਸ ਦੇ ਵਿੱਚ ਅਗਰ ਹੁੰਦੇ ਤੁਸੀਂ ਤਾਂ ਕੀ ਹੁੰਦਾ। ਜੇ ਤੁਸੀਂ ਟ੍ਰੈਫਿਕ ਪੁਲਿਸ ਆਫੀਸਰ ਹੁੰਦੇ, ਠੀਕ ਹੈ, ਤਾਂ ਸਭ ਤੋਂ ਪਹਿਲਾਂ ਚਲਾਨ ਕਿਸ ਦਾ ਕੱਟਦੇ ਤੇ ਕਿਉਂ?
ਆਪਣੇ ਕੱਟ ਲਾਣੇ ਪਹਿਲਾਂ ਤੇ ਆਪਣੇ ਇੱਕ ਬੈਲਟ ਸਾਨੂੰ ਉੱਤੋਂ ਦੀ ਲਾਉਣ ਦੀ ਆਦਤ ਨਹੀਂ, ਪਿੱਛੋਂ ਦੀ ਲਾ ਕੇ ਤੇ ਉੱਪਰਲਾ ਪਾਸਾ ਮੂਹਰੇ ਕਰਨ ਦੀ ਆਦਤ ਆ, ਆਹ ਪਾਸੇ ਹੀ ਲਾਉਂਦੇ, ਢਿੱਡ ਘੁੱਟਦਾ ਯਾਰ ਇੱਥੇ ਵਾਲਾ ਪਾਸਾ।
ਕਿਉਂ? ਅੱਛਾ, ਓਕੇ,
ਤੇ ਨਹੀਂ ਐਕਚੁਅਲੀ ਚ ਅਸੀਂ ਚਲਾਨ ਕਿਹਦਾ ਕਰਦੇ ਸਭ ਤੋਂ ਪਹਿਲਾਂ?
ਹਾਂ,
ਆਬਵੀਅਸਲੀ ਭਾਜੀ ਜਿਹੜਾ ਰੂਲ ਬ੍ਰੇਕ ਕਰਦਾ ਉਹਦਾ ਚਲਾਨ ਕਰਨਾ ਸੀ ਨਾ।
ਨਹੀਂ ਤੁਹਾਨੂੰ ਲੱਗ ਪਤਾ ਹੋਊਗਾ ਨਾ ਕਿਹੜਾ ਕਰਦਾ।
ਹੁਣ ਤਾਂ ਭਾਜੀ ਚੰਡੀਗੜ੍ਹ ਮੋਹਾਲੀ ਦਾ it's like kind ਆ ਸੁਸਾਈਡ ਹੀ ਆ ਜੇ ਤੁਸੀਂ ਮਤਲਬ ਕ੍ਰਾਸ ਕਰੋਗੇ, ਇੰਨੇ ਚਲਾਨ ਹੁੰਦੇ, ਤੁਸੀਂ ਬਲੀਵ ਨਹੀਂ ਕਰਨਾ। ਤੁਸੀਂ ਜਸਟ ਸਰਗੁਣ ਇਮੇਜਿਨ ਕਰ ਕਿੰਨੇ ਰੁਪਈਆਂ ਦੇ ਚਲਾਨ ਆਏ ਹੋਣਗੇ ਸਾਨੂੰ ਸਾਡੀਆਂ ਗੱਡੀਆਂ ਦੇ ਚੰਡੀਗੜ੍ਹ ਤੇ ਮੋਹਾਲੀ ਦੇ ਮਿਲਾ ਕੇ।
ਪਰ ਗੱਡੀ ਪਰ ਮਹੀਨਾ ਡੇਢ ਲੱਖ।
ਮਤਲਬ ਅਸੀਂ ਤਿੰਨ ਲੱਖ ਰੁਪਏ ਦੇ ਚਲਾਨ ਭਰੇ ਆ ਜੀ।
ਬੱਲੇ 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 ਬੱਲੇ, ਇੱਕ ਮਹੀਨੇ 'ਚ?
ਮਤਲਬ ਆ ਦੋ ਗੱਡੀਆਂ ਦੇ ਪਿਛਲੇ ਮਤਲਬ ਛੇ ਮਹੀਨੇ ਪਹਿਲਾਂ ਭਰਿਆ ਸੀਗਾ, ਜਦੋਂ ਚੰਡੀਗੜ੍ਹ ਚੰਡੀਗੜ੍ਹ ਦੇ ਮੈਂ ਗੱਲ ਕਰਦਾ, ਮੋਹਾਲੀ ਦਾ ਜੋ ਕੈਮਰੇ ਵੀ ਨਹੀਂ ਲੱਗੇ ਉਦੋਂ, ਚੰਡੀਗੜ੍ਹ ਨੇ ਤਿੰਨ ਲੱਖ ਰੁਪਈਆ, ਕਿਉਂਕਿ ਮੇਰੀ ਗੱਡੀ ਲੰਘਦੀ ਹੈ, ਮੇਰੀ ਗੱਡੀ ਤੇ ਮੇਰੀ ਗੱਡੀ ਟੈਂਪਰੇਰੀ ਨੰਬਰ ਸੀਗੀ, ਪਿੱਛੇ ਦੋ ਗੱਡੀਆਂ ਸੀਗੀਆਂ ਉਹ ਆਪਣੀਆਂ, ਉਹ ਵੀ ਉਹਨਾਂ ਦੋਨਾਂ ਦੇ ਨੰਬਰ ਲੱਗੇ ਸੀਗੇ।
ਹਾਂ ਹਾਂ ਬੱਲੇ, ਰਾਈਟ, ਹਾਂ
ਹੁਣ ਮੈਂ ਜੇ ਅਪਰੋਕਸੀਮੇਟਲੀ ਨਿਕਲ ਗਈ, ਜੇ ਲਾਲ ਬੱਤੀ ਦੀ ਜਾਂ ਯੈਲੋ ਤੇ ਵੀ ਨਿਕਲ ਗਈ, ਉਹਨਾਂ ਵਾਰੀ ਲਾਲ ਹੋ ਜਾਂਦੀ ਸੀ ਵਿਚਾਰਿਆਂ ਵਾਰੀ।
ਹੂੰ ਹੂੰ ਹੂੰ
ਤੇ ਉਹ ਉਦੋਂ ਅਸੀਂ ਪਿੱਛੇ ਨਾ ਘਰ ਲੱਭਦੇ ਫਿਰਦੇ ਸੀਗੇ ਚੰਡੀਗੜ੍ਹ, ਉਹ ਉਹ ਡਿਊਰੇਸ਼ਨ ਦੇ ਵਿੱਚ ਆਏ ਅਸੀਂ, ਕੋਈ ਪਲਾਟ ਲੱਭਦੇ ਫਿਰਦੇ ਸੀ ਚੰਡੀਗੜ੍ਹ ਮੋਹਾਲੀ, ਅਸੀਂ ਰੋਜ਼
ਹਾਂ ਹਾਂ ਹਾਂ
ਮਹਿੰਗਾ ਪੈ ਗਿਆ ਘਰ ਦਾ।
ਜਾਂਦੇ ਸੀਗੇ ਸ਼ਾਮ ਨੂੰ, ਤੇ ਉਹ ਤਿੰਨ ਲੱਖ ਰੁਪਏ ਦੇ ਚਲਾਨ ਹੋਏ ਉਦੋਂ ਸਾਡੇ।
ਰਾਈਟ। ਤੇ ਜੇ ਓਕੇ, ਜੇ ਤੁਸੀਂ ਨਿਮਰਤ ਤੇ ਸਰਗੁਣ ਦੋਨਾਂ ਚੋਂ ਇੱਕ ਨੂੰ ਹੀਰੋ ਤੇ ਇੱਕ ਨੂੰ ਵਿਲਨ ਲੈਣਾ ਹੋਵੇਗਾ ਤਾਂ ਕੌਣ ਹੋਏਗਾ?
ਆਹ ਤਾਂ ਬਹੁਤ ਸੌਖਾ।
ਵਿਲਨ ਤੇ ਇੱਕ ਨੂੰ ਹੀਰੋ, ਦੋਵਾਂ ਚੋਂ ਵਿਲਨ ਨਿਮਰਤ ਕਰ ਸਕਦੀ, ਬਹੁਤ ਘੈਂਟ, ਮਤਲਬ ਚੀੜੀ ਆ ਜਿੰਨੀ ਇਹ।
ਹਾਂ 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 ਹਾਂ
ਹਾਂ, ਤੇ ਹੀਰੋ ਸਰਗੁਣ ਨੂੰ।
ਓਕੇ, ਜੇ ਤੁਸੀਂ ਇੱਕ ਸੀਕ੍ਰੇਟ ਸਪਾਈ ਹੁੰਦੇ ਤਾਂ ਤੁਹਾਡਾ ਕੋਡ ਨੇਮ ਕੀ ਹੁੰਦਾ?
ਸੀਕ੍ਰੇਟ ਸਪਾਈ ਤੇ ਮੇਰਾ ਕੋਡ ਨੇਮ,
ਡੱਬੂ ਗੰਜਾ। ਮੈਨੂੰ ਕੋਈ ਨਾਮ ਹੀ ਨਹੀਂ।
ਇਹ ਮੈਨੂੰ ਉਂਝ ਹੀ ਕਿਸੇ ਨੇ ਗੋਲੀ ਮਾਰ ਦੇਣੀ ਨਾ ਸੁਣ ਕੇ, ਪਰ ਡੱਬੂ ਤੋਂ ਜ਼ਿਆਦਾ ਕਹਿ ਗਈ ਵੈ ਵੈ ਮੇਰਾ ਛੋਟਾ ਨਾਂ ਪਿੰਡ ਬੱਬੂ ਕਹਿੰਦੇ ਹੁੰਦੇ ਸੀ।
ਅੱਛਾ,
ਹਾਂ, ਬੱਬੂ ਰੱਖ ਸਕਦਾ ਸੀ, ਬੱਬੂ, ਡੱਬੂ ਗੰਜਾ।
ਓਕੇ, ਜੇ ਤੁਸੀਂ Nimrat Khaira ਦੇ ਮੈਨੇਜਰ ਹੁੰਦੇ ਤਾਂ ਤੁਹਾਨੂੰ ਰੋਜ਼ ਕੀ ਕੰਪਲੇਂਟ ਆਉਣੀ ਸੀ ਸਭ ਤੋਂ ਜ਼ਿਆਦਾ?
ਹਾਂ, ਮੈਂ Nimrat Khaira ਦਾ ਮੈਨੇਜਰ ਹੁੰਦਾ, Nimrat Khaira ਵੱਲੋਂ, ਲੋਕਾਂ ਵੱਲੋਂ ਵੀ ਇਹ ਬੋਲਦੀ ਕਿਉਂ ਨਹੀਂ ਗੀ, ਇਹਨੂੰ ਬੁਲਵਾਇਆ ਕਰੋ ਕੁਛ, ਸਾਡੇ ਕੋਲ ਤਾਂ ਬੋਲਦੀ ਆ।
ਨਹੀਂ ਨਹੀਂ, ਲੋਕਾਂ ਵੱਲੋਂ ਵੀ। ਓਕੇ, ਜੇ ਤੁਸੀਂ ਹੁੰਦੇ ਇੱਕ ਬੈਂਡ ਵਾਲੇ ਤਾਂ ਇਹਨਾਂ ਦੋਹਾਂ ਦੇ ਵਿਆਹਾਂ ਦੇ ਵਿੱਚ ਕਿਹੜਾ ਗਾਣਾ ਵਜਾਉਣਾ ਸੀਗਾ?
ਮੈਂ ਆਪਣਾ ਫੇਵਰੇਟ ਵਜਾਉਂਦਾ ਉਹੀ ਦੂਜਾ ਜਿਹੜਾ ਚੱਲਦਾ ਹੰਸਰਾਜ ਹੰਸ ਜੀ ਦਾ, ਨੱਚਣੇ ਤੋਂ ਪਹਿਲਾਂ ਹੋਕਾ ਦਿਆਂਗੇ
ਆ
ਇੱਕ ਸੋਨੇ ਦਾ
ਦਾ ਕੋਕਾ ਦਿਆਂਗੇ, ਪੀਪਣੀ ਤੇ ਬੜਾ ਘੈਂਟ ਵੱਜਦਾ।
ਕੋਕਾ ਦੇਾਂਗੇ ਹੈਂ
ਨਾ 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 ਨਾ
ਤੂੰ ਦੇਾਂਗੇ ਕਿਰਮਾ। ਕੀ ਬਾਤ ਹੈ,
ਨਾ ਦਿਲ ਵੀ ਦਿਆਂਗੇ, ਹਨਾ।
ਲਵਲੀ। ਤੇ ਅਗਰ ਅਸੀਂ ਹੁਣ ਨਿਮਰਤ ਵੱਲ ਆਈਏ, ਨਿਮਰਤ, ਜੇ ਤੁਸੀਂ ਇੱਕ ਪਿੰਡ ਦੀ ਪੰਚਾਇਤ ਦੇ ਸਰਪੰਚ ਹੁੰਦੇ ਤਾਂ ਸਭ ਤੋਂ ਪਹਿਲਾਂ ਕਿਹੜਾ ਰੂਲ ਬਣਾਉਂਦੇ?
ਬੱਤੀ ਨਹੀਂ ਚੋਰੀ ਕਰਨੀ,
ਆਏ ਹਾਏ,
ਓ ਨਾਈਸ। ਜੇ ਤੁਸੀਂ ਜੇ ਤੁਸੀਂ Ammy Virk ਦੇ ਮੰਮੀ ਹੁੰਦੇ ਤਾਂ ਸਭ ਤੋਂ ਵੱਡੀ ਕੰਪਲੇਂਟ ਕੀ ਹੁੰਦੀ ਤੁਹਾਡੀ?
ਕੁੰਡੀ ਨਹੀਂ ਲਾਉਣੀ ਕਹਿੰਦੇ
ਦੋ ਤਿੰਨ ਤਾਂ ਮੈਨੂੰ ਆ ਗਈਆਂ।
ਕਿ ਮੁੰਡਾ ਘਰ ਨਹੀਂ ਆਉਂਦਾ।
ਹਮ ਜੇ ਤੁਸੀਂ ਸਟੇਜ ਤੇ ਗਾਉਂਦੇ ਹੁੰਦੇ ਤੇ ਉੱਥੇ ਆ ਜਾਣ ਡਾਕੂ ਤਾਂ ਕਿਹੜਾ ਗਾਣਾ ਗਾ ਕੇ ਸੁਣਾਉਂਦੇ ਤੁਸੀਂ ਉਹਨਾਂ ਨੂੰ?
ਨੱਚਣ ਤੋਂ ਪਹਿਲਾਂ ਹੋਕਾ ਦੇ।
ਅੱਜ ਮਰਜ਼ੀ ਦੇ ਫੈਸਲੇ ਸੁਣਾਏ ਜਾਣਗੇ, ਉਹ ਕਿਹੜਾ ਗਾਣਾ ਹਿੰਮਤ ਸੰਧੂ ਦਾ?
ਅੱਜ ਮਰਜ਼ੀ ਦੇ ਮਰਜ਼ੀ ਦੇ ਫੈਸਲੇ ਸੁਣਾਏ ਜਾਣਗੇ, ਨਹੀਂ ਸੁਣਾਉਣੇ ਜੱਟ ਨੇ ਅੱਜ ਮਰਜ਼ੀ ਦੇ।
ਸੁਣਾਉਣੇ ਨਹੀਂ, ਸੁਣਾਉਣੇ ਜੱਟ ਨੇ, ਅੱਜ ਮਰਜ਼ੀ ਦੇ ਫੈਸਲੇ ਸੁਣਾਉਣੇ ਜੱਟ ਨੇ।
ਇਹ ਸ਼ਾਇਦ ਡਾਕੂਆਂ ਦਾ ਮੁੰਡਾ ਕਿਸੇ ਫਿਲਮ ਦਾ ਸੀਗਾ, ਦੇਵ ਬਾਈ ਦੀ ਫਿਲਮ ਦਾ।
ਜੇ ਤੁਸੀਂ ਇੱਕ ਵੈਡਿੰਗ ਪਲਾਨਰ ਹੁੰਦੇ ਤਾਂ ਤੁਹਾਡੇ ਕਿਹੜੇ ਸੈਲਿਬ੍ਰਿਟੀ ਦੀ ਡ੍ਰੀਮ ਵੈਡਿੰਗ ਪਲਾਨ ਕਰਦੇ?
Nimrat Khaira ਦੀ।
ਹੈ
ਹਮ ਸੱਦ ਲਿਓ ਸਾਨੂੰ ਵੀ। ਜੇ ਤੁਸੀਂ ਚਾਹ ਵਾਲੀ ਰੇਹੜੀ ਲਗਾਈ ਹੁੰਦੀ ਤਾਂ ਉਹਦਾ ਨਾਂ ਕੀ ਹੁੰਦਾ?
ਨਿੰਮੋ ਚਾਹ ਵਾਲੀ।
ਬਹੁਤ ਵਧੀਆ।
ਸਰਗੁਣ ਦਾ ਮੂੰਹ ਵੇਖੀ।
ਉਹਨਾਂ ਲੱਗ ਜਾਣੀ ਆ।
ਓਕੇ ਓਕੇ ਇੱਕ ਇੱਕ ਸੁਪਰ ਪਾਵਰ ਹੁੰਦੀ ਤੁਹਾਡੇ 'ਚ ਕੀ ਹੁੰਦੀ ਹੈ?
ਯਾਰ ਆਹ ਨਿੰਮੋ ਚਾਹ ਵਾਲੀ ਕਿਹਾ ਸੀ ਇਹਨੇ, ਨਿੰਮੋ ਚਾਹ ਵਾਲੀ। ਹੁਣ ਲਾ ਲਿਓ ਰੇਹੜੀਆਂ ਨਿੰਮੋ ਚਾਹ ਵਾਲੀ ਦੇ ਨਾਂ ਤੇ, ਹੰਡਰਡ ਪਰਸੈਂਟ ਚੱਲਣਗੀਆਂ।
ਹਾਂ, ਸੌ ਪਰਸੈਂਟ ਚੱਲੂਗੀ ਨਿੰਮੋ ਚਾਹ ਵਾਲੀ।
ਸ਼ੋਰੂਮ ਵੀ ਚੱਲੂਗਾ, ਦੁਕਾਨ ਮਤਲਬ ਰੈਸਟੋਰੈਂਟ ਟਾਈਪ ਵੀ ਚੱਲੂਗਾ ਨਿੰਮੋ ਚਾਹ ਵਾਲੀ।
ਕੀ ਬਾਤ ਹੈ, ਕੀ ਬਾਤ ਹੈ।
ਕੋਈ ਜੋ ਇਹਦਾ ਬਹੁਤ ਮਤਲਬ ਵੱਡਾ ਮਰੀਜ਼ ਆ ਨਿਮਰਤ ਦਾ, ਕੋਈ ਬਹੁਤ ਹੀ ਪਿਆਰ ਕਰਨ ਵਾਲਾ ਜਾਂ ਜੋ ਮਤਲਬ ਬਹੁਤ ਤਗੜਾ ਫੈਨ ਆ, ਉਹ ਰੈਸਟੋਰੈਂਟ ਬਣਾ ਲਓ ਨਿੰਮੋ ਚਾਹ ਵਾਲੀ, ਲਿਟਰਲੀ ਚੱਲੂਗਾ, ਐਕਚੁਅਲੀ ਬਹੁਤ ਵਧੀਆ ਚੱਲੂਗਾ। We have we have to register it, we we will talk.
ਤੁਮ ਲਾਓ, ਕਹਿੰਦਾ we will invest. ਗੱਲ ਦੂਜੇ ਪਾਸੇ ਹੋ ਗਈ ਹੁਣ।
ਸਾਰੇ ਇਨਵੈਸਟ ਕਰਨਗੇ। ਸਰਬਾਲਾ ਜੀ ਹਿੱਟ ਹੋਊਗੀ, ਠੀਕ ਹੈ, ਉਹਦੀ ਇਨਵੈਸਟਮੈਂਟ ਚੋਂ ਮਨਦੀਪ ਜੀ ਨੇ ਕੱਢ ਕੇ ਇੱਕ ਨਿੰਮੋ ਚਾਹ ਵਾਲੀ ਰੇੜੀ ਖੋਲ।
ਲੈ ਮੈਂ ਕਿਹਾ ਰੇੜੀ ਪੱਕੀ ਤੇਰੀ।
ਕੀ ਬਾਤ, ਕੀ ਬਾਤ। ਓਕੇ ਸਰਗੁਣ, ਜੇ ਤੁਸੀਂ ਡੇਲੀ ਸੋਪ ਦੇ ਵੈਂਪ ਹੁੰਦੇ ਤਾਂ ਤੁਹਾਡਾ ਸਭ ਤੋਂ ਖਤਰਨਾਕ ਐਕਸਪ੍ਰੈਸ਼ਨ ਕੀ ਹੁੰਦਾ?
Cafe ਖੋਲਾਂਗੇ।
ਨਹੀਂ, ਕੋਈ ਨਾ, ਜਿਹੜੇ ਹੋ ਚੁੱਕੇ ਹੋਏ ਠੀਕ ਨੇ।
ਇੱਕ ਤਾਂ ਦੇ ਦਿਓ ਐਕਸਪ੍ਰੈਸ਼ਨ।
ਨਿੱਕਾ ਨਹੀਂ, ਮੈਨੂੰ ਨਹੀਂ ਪਤਾ ਕਿ ਕੀ
ਅੱਛਾ, ਓਕੇ।
ਇੱਧਰ ਕਰਕੇ ਦਿਖਾਇਆ।
ਨਿਕਲਿਆ।
ਇੱਕ ਤੁਹਾਡੇ ਸਕੂਲ ਦੇ ਅਗਰ ਤੁਸੀਂ ਪ੍ਰਿੰਸੀਪਲ ਹੁੰਦੇ ਤਾਂ ਸਭ ਤੋਂ ਵੀਅਰਡ ਰੂਲ ਕੀ ਹੁੰਦਾ ਤੁਹਾਡੇ ਸਕੂਲ ਦਾ?
ਹਾਏ, ਕਿੰਨੇ ਸਾਰੇ ਰੂਲਸ ਹੁੰਦੇ ਮੇਰੇ। ਮੇਰਾ ਸਕੂਲ ਤਾਂ ਬਹੁਤ ਕੂਲ ਹੋਣਾ ਸੀ।
ਅੱਛਾ,
ਹਾਂ, ਮਤਲਬ ਮੈਂ ਐਕਚੁਅਲੀ ਕਹਿੰਦੀ ਕਿ ਸਿਰਫ ਕਲਾਸਿਸ ਦੋ ਹੋਣਗੀਆਂ, ਬਾਕੀ ਸਾਰਾ ਐਜੂਕੇਸ਼ਨ ਤੁਹਾਨੂੰ ਪ੍ਰੈਕਟੀਕਲੀ ਕਰਕੇ ਮਿਲੂਗਾ, ਕਿ ਤੁਹਾਨੂੰ ਬਿਜ਼ਨਸ ਕਰਨਾ ਪੈਣਾ, ਤੁਹਾਨੂੰ ਆ ਸਾਰਾ ਕੁਝ ਕਰਨਾ ਪੈਣਾ, ਲਾਈਕ ਪ੍ਰੈਕਟੀਕਲ ਹੋਊਗਾ, ਕਿਤਾਬੀ ਨਹੀਂ।
ਵਾਓ, ਕੀ ਬਾਤ ਹੈ। ਇਹ ਸਭ ਤੋਂ ਪਹਿਲਾਂ ਰੂਲ।
ਮੈਨੂੰ ਸਕੂਲ ਦਾ ਪ੍ਰਿੰਸੀਪਲ ਬਣਾ ਸਕਦੇ ਹੋ ਐਮੀ।
ਮੈਡਮ ਨੇ ਨੱਚੀ ਜਾਣਾ ਸੀ।
ਉਹ ਮੈਡਮ ਦੇ ਰੀਲਾਂ ਬਣਾਈ ਜਾਣਾ, ਨੱਚੀ ਜਾਣਾ, ਪ੍ਰਿੰਸੀਪਲ ਨੱਚ ਰਹੀ ਆ ਉੱਤੇ।
ਜੇ ਤੁਸੀਂ ਐਮੀ ਨੂੰ ਪ੍ਰਪੋਜ਼ ਕਰਨਾ ਹੋਵੇ, ਠੀਕ ਹੈ, ਤੁਹਾਡਾ
ਕਿਉਂ?
ਕੀ ਗੱਲੋਂ ਬਿਨਾ ਮਤਲਬ ਉਂਝ ਹੀ
ਵਿਆਹ ਨਹੀਂ ਨਹੀਂ, ਜਸਟ ਐਵੇਂ, ਤਾਂ ਕਿਹੜੀ ਫਿਲਮ ਦੀ ਲਾਈਨ ਹੋਵੇਗੀ, ਕੋਈ ਡਾਇਲੌਗ?
ਜੇ ਮੈਂ ਐਮੀ ਨੂੰ ਪ੍ਰਪੋਜ਼ ਕਰਨਾ ਤਾਂ ਮੈਨੂੰ ਬਿਜ਼ਨਸ ਪ੍ਰਪੋਜ਼ ਕਰੂੰਗੀ, ਮੈਂ ਫਿਲਮ ਦੀ ਲਾਈਨ
That's
ਟਿਕਟਾਂ ਦੋ ਲੈ ਲਈ, ਜਿੱਥੇ ਚੱਲੇਂਗੇ ਚੱਲੂੰਗੀ ਨਾਲ ਤੇਰੇ।
ਚੱਲੇ ਗਏ ਨਾਲ ਤੇਰੇ।
ਚੱਲੂੰਗੀ ਨਾਲ ਤੇਰੇ।
ਕੀ ਬਾਤ ਹੈ। ਜੇ ਤੁਸੀਂ ਕਲੋਨੀ ਦੀ ਚੁਗਲੀਆਂ ਕਰਨ ਵਾਲੀ ਆਂਟੀ ਹੁੰਦੇ ਤਾਂ ਕਿਹੋ ਜਿਹੀ ਚੁਗਲੀਆਂ ਕਰਨੀਆਂ ਸੀ ਤੁਸੀਂ?
ਮੈਂ ਤਾਂ ਸਾਰੀ ਕਿ ਅੱਜ ਕੱਲ੍ਹ ਜਿਹੜੇ ਚੱਲਦੇ, ਹਾਏ ਹਾਏ ਤੂੰ ਦੇਖਿਆ ਉਹਦੇ ਘਰ ਤਾਂ ਕੋਈ ਮਾਈ ਨਹੀਂ ਟਿਕਦੀ, ਉਹਦਾ ਪੁੱਤ ਤਾਂ ਭੱਜ ਚੱਲਿਆ, ਉਹਦੀ ਕੁੜੀ ਨੂੰ ਪੜ੍ਹਨਾ ਨਹੀਂ ਆਉਂਦਾ।
ਭਜਾਉਂਦੇ ਬਹੁਤ ਆ ਨਾ,
ਤੇ ਤੁਹਾਡੀ ਦੋਹਾਂ ਦੀ ਕੀ ਚੁਗਲੀਆਂ ਚੱਲਦੀਆਂ ਨੇ ਬਾਈ ਦਾ ਵੇ, ਸੱਚੀ ਦੱਸੋ ਮੈਨੂੰ।
ਹੋਰ ਕੀ ਹੁੰਦਾ? ਕੀ ਕਿਹਾ ਤੂੰ ਮੈਨੂੰ
ਕਹਿੰਦੀ ਭਜਾਉਂਦੇ ਬਹੁਤ
ਭਜਾਉਂਦੇ ਬਹੁਤ ਆ। ਉਧਰ ਵੀ ਇੰਟਰਵਿਊ 'ਚ
ਮੈਂ ਬੱਚਾ ਭਜਾਣਾ।
But we wish you all the best.
ਬੱਚਾ ਭਜਾਤਾ ਸੀ।
ਆਹੋ ਉਦੋਂ
Alright, ਤੇ ਅਸੀਂ ਉਮੀਦ ਕਰਾਂਗੇ ਕਿ ਸਰਬਾਲਾ ਜੀ ਦਾ ਜਿਹੜਾ ਪੂਰਾ ਫਲੇਵਰ ਹੈ, ਮਨਦੀਪ ਜੀ, ਜੋ ਤੁਸੀਂ ਕ੍ਰੀਏਟ ਕੀਤਾ ਹੈ, ਉਹ ਨੋ ਡਾਊਟ ਲੋਕਾਂ ਨੂੰ ਟ੍ਰੇਲਰ 'ਚ ਸਮਝ ਆ ਗਿਆ ਆ ਕਿ ਫਿਲਮ ਦਾ ਟ੍ਰੇਲਰ ਕਿਉਂਕਿ ਐਸਾ ਹੈ ਕਿ ਉਹਦੇ ਵਿੱਚ ਜਦ ਅਸੀਂ, ਮੈਂ ਕਹਿੰਦਾ ਪਹਿਲੀ ਵਾਰੀ ਨਿਮਰਤ ਨੂੰ ਪੂਰੀ ਤਰ੍ਹਾਂ ਰੋਂਦੇ ਦੇਖਾਂਗੇ, ਹੈ ਨਾ?
ਹਾਂਜੀ,
ਹੈ ਨਾ? ਇਸ ਤੋਂ ਪਹਿਲਾਂ ਕਦੇ ਉਹ ਸੀਨ ਯਾਦ, ਵਧੀਆ ਸੀਨ ਹੈ, ਕੀ ਹੈ ਉਹ ਸੀਨ?
ਦੋ ਤਿੰਨ ਸੀਨ ਚ ਰੋਈ ਆ ਮੈਂ।
ਅੱਛੀ ਤਰ੍ਹਾਂ, ਬਟ ਇੰਨਾ ਨਹੀਂ ਨਾ।
ਹਾਂਜੀ, ਪਹਿਲਾਂ ਵੀ ਰੋਈ ਆ ਇੱਕ ਫਿਲਮ 'ਚ। ਹਾਂ, ਇੰਨਾ ਨਹੀਂ।
ਹਾਂ ਹਾਂ, ਚਲੋ ਰੋ ਕੇ ਦਿਖਾ ਦਿਓ।
ਗੱਲ ਕਰੋ, ਰੋ ਕੇ ਵਿਖਾਵੇ।
ਅੱਛਾ, ਕੋਈ ਡਾਇਲੌਗ ਬੋਲ ਕੇ ਦਿਖਾਓ ਜਰਾ ਉਹ।
ਮੈਂ ਕਿਹਾ ਸੁੱਖੀ ਸਾਂਦੀ ਰੋਵਾਂ।
ਐ ਸੁੱਖੀ ਸੰਦੀ।
ਅੱਛਾ, ਉਹ ਉਹ ਅੱਛਾ, ਡਾਇਲੌਗ ਡਾਇਲੌਗ ਬੋਲ ਦੋ ਇੱਕ ਵਾਰੀ, ਉਹ ਸੱਚੀ ਮੈਂ ਸੁਣਨਾ ਚਾਹਨਾ ਲਾਈਵ ਮੈਂ।
ਕਿਹੜਾ? ਨਹੀਂ ਨਹੀਂ, ਉਹ ਨਹੀਂ ਮੈਂ ਬੋਲਣਾ।
ਯਾਰ ਬੋਲਦੀ ਨਹੀਂ ਨਿਮਰਤ ਨੇ ਮੈਨੂੰ ਕਦੇ ਡਾਇਲੌਗ ਨਹੀਂ ਬੋਲ ਕੇ ਦਿਖਾਇਆ, ਹੈ ਨਾ?
ਨਹੀਂ ਨਹੀਂ, ਉਹ ਫਿਲਮਾਂ 'ਚ ਹੀ ਬੋਲੂਗੀ, ਕਦੇ ਵੀ ਨਹੀਂ ਬੋਲਣਾ ਰੀਅਲ ਲਾਈਫ 'ਚ, ਕਦੇ ਵੀ ਨਹੀਂ ਬੋਲਣਾ।
ਹੈ ਨਾ? ਓਕੇ, ਅੱਛਾ, ਕੋਈ ਹੋਰ ਡਾਇਲੌਗ?
ਔਨ ਨਹੀਂ
ਆ ਮਾੜਾ ਜਿਹਾ ਕੱਟੋਗਾ ਤਾਂ ਦੱਸ ਦਿੰਦੀ ਬੋਲ ਕੇ। ਆ ਚਾਰ ਕੁ ਵਾਰੀ ਕਹਿ।
ਆਲਰਾਈਟ, ਤੇ ਨਿਮਰਤ, ਜਾਣ ਤੋਂ ਪਹਿਲਾਂ ਨਿਮਰਤ ਦੇ ਚੋਇਸ ਦਾ ਗਾਣਾ ਸੁਣਦੇ ਹਾਂ ਅੱਜ।
ਵੇ ਜ਼ਿੰਮੇਵਾਰੀ ਚੱਕ ਮੁੰਡਿਆ, ਸਾਡੇ ਦਿਲ ਵਿੱਚ ਉੱਠਿਆ ਵਰੋਲਾ, ਵੇ ਜ਼ਿੰਮੇਵਾਰੀ ਚੱਕ ਮੁੰਡਿਆ।
ਦਿਲ ਵਿੱਚੋਂ ਉੱਠਿਆ ਵਰੋਲਾ ਵੇ ਜ਼ਿੰਮੇਵਾਰੀ ਚੱਕ ਮੁੰਡਿਆ।
ਬਿਲਕੁਲ, ਤੇ ਹੁਣ ਸਾਰਿਆਂ ਦੀ ਜ਼ਿੰਮੇਵਾਰੀ ਇਹ ਹੈ ਕਿ ਇਸ ਫਿਲਮ ਨੂੰ ਵੇਖੋ, ਪਿਆਰ ਦਿਵੋ, ਕਿਉਂਕਿ ਨਹੀਂ ਤਾਂ ਇਹ ਫੇਰ ਆ ਜਾਣਗੀਆਂ ਨੀ ਮੈਂ ਨੱਚਦੀ।
ਐਡੀ ਵੱਡੀ ਧਮਕੀ।
Because ਉਹ ਐਸੀ ਚੀਜ਼ ਹੈ ਜਿਹੜੀ ਸਾਰਿਆਂ ਨੂੰ ਬੇਹੱਦ ਪਸੰਦ ਆਈ ਤੇ ਸਾਰੇ, ਮੈਂ ਕਹਿੰਦਾ ਕਿ ਇਹ ਵੀ ਇੱਕ ਇੱਕ ਬ੍ਰਾਂਡ ਤੁਸੀਂ ਕ੍ਰੀਏਟ ਕੀਤਾ ਇਸ ਸਾਲ ਦਾ।
ਸਭ ਤੋਂ ਵੱਡਾ ਗਾਣਾ ਇਸ ਸਾਲ ਦਾ ਉਹ।
ਮੈਂ ਕਹਿੰਦਾ ਇਸ ਸਾਲ ਦਾ ਸਭ ਤੋਂ ਵੱਡਾ ਸਟੈਪ ਆ ਜੋ ਤੁਸੀਂ ਸਾਰਿਆਂ ਨੇ ਆਲਰੇਡੀ ਇਸ ਸਾਲ 'ਚ ਕ੍ਰੀਏਟ ਕਰ ਦਿੱਤਾ ਹੈ, ਤੇ ਹੁਣ ਮਿਡਲ ਆਫ the year ਵੀ ਤੁਸੀਂ ਸਾਰਿਆਂ ਨੂੰ ਸਾਰਿਆਂ ਨੂੰ ਪਿਆਰ ਮਿਲੇ। ਜਾਣ ਤੋਂ ਪਹਿਲਾਂ ਅਪੀਲ ਕਰ ਦਿਓ ਸੀਰੀਅਸ ਵਾਲੀ ਜਿਹੜੀ ਜੇ ਹੈਗੀ ਹੈ ਇੱਕਦਮ।
ਅਠਾਰਾਂ ਜੁਲਾਈ ਨੂੰ ਸਾਡੀ ਫਿਲਮ ਆ ਰਹੀ ਹੈ ਸਰਬਾਲਾ ਜੀ, ਆਪਦੇ ਪਰਿਵਾਰਾਂ ਨਾਲ ਜਾ ਕੇ ਇੰਜੋਏ ਕਰੋ, ਬਹੁਤ ਵਧੀਆ ਲੱਗੇਗੀ ਤੁਹਾਨੂੰ।
ਜੇ ਤੁਸੀਂ ਨਹੀਂ ਦੇਖਣ ਜਾਓਗੇ, ਸਰਗੁਣ ਆ ਕੇ ਗਾਣਾ ਸੁਣਾਉਗੀ।
ਸੁਣਾਊਗੀ, ਇਹ ਤਾਂ ਫਿਰ ਵੀ ਹਿੱਟ ਚੀਜ਼ ਆ, ਸੁਣਾਊਗੀ, ਆਪਦੀ ਵੋਕਲਸ ਇਹਦੀਆਂ ਹੋਣਗੀਆਂ।
ਹਾਂ, ਬਿਲਕੁਲ ਬਿਲਕੁਲ। Thank you so much guys, ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਦੇ ਲਈ।
ਬਹੁਤ ਬਹੁਤ ਪਿਆਰ, ਬਹੁਤ ਬਹੁਤ ਪਿਆਰ ਭਾਜੀ, ਬਹੁਤ ਬਹੁਤ ਪਿਆਰ।
ਇਹ ਸੀ ਜੀ ਸਰਬਾਲਾ ਜੀ ਦੀ ਟੀਮ, ਜਿਨ੍ਹਾਂ ਨੂੰ ਤੁਸੀਂ ਵੇਖੋਗੇ ਥੀ ਸਿਨੇਮਾ ਘਰਾਂ ਦੇ ਵਿੱਚ ਅਠਾਰਾਂ ਜੁਲਾਈ ਨੂੰ, ਤੇ ਇੱਕ ਐਸੀ ਫਿਲਮ ਜਿਸ ਨੂੰ ਜਿਸ ਦਾ ਟ੍ਰੇਲਰ ਵੇਖ ਕੇ ਨਾ ਤੁਹਾਨੂੰ ਪਤਾ ਲੱਗ ਜਾਏਗਾ ਕਿ ਫਨ ਪੂਰਾ ਹੈ। ਇੱਕ ਐਸੀ, ਮੈਂ ਕਹਿ ਸਕਦਾ ਕਿ ਕਈ ਟਾਈਮ ਤੋਂ ਨਾ ਇੱਕ ਗੂੜੀ ਪੰਜਾਬੀ ਸਾਨੂੰ ਜਿੱਥੇ ਮਿਸਿੰਗ ਲੱਗ ਰਹੀ ਸੀ, ਉਹ ਕਿਤੇ ਨਾ ਕਿਤੇ ਇਸ ਫਿਲਮ ਦੇ ਵਿੱਚ ਤੁਹਾਨੂੰ ਵੇਖਣ ਨੂੰ ਜ਼ਰੂਰ ਮਿਲੇਗੀ। ਕੈਮਰਾਮੈਨ ਲਾਲਥਾ ਦੇ ਨਾਲ bhavneet kaushal signing off. Keep watching A B P Sanjha.